ਮੰਜੇ ਬਿਸਤਰੇ ਕਢਾਉਂਦਾ ਫਿਰਦਾ ਸੀਗਾ, ਉਹ ਨੰਬਰਦਾਰਾਂ ਦੇ ਮੁੰਡੇ ਦਾ ਵਿਆਹ ਸੀਗਾ। ਚੱਲ ਮੁੰਡੇ ਆਉਣਗੇ ਟਰੈਕਟਰ ਤੇ ਟਰਾਲੀ ਤੇ ਆਪੇ ਚੱਕ ਕੇ ਲੈ ਜਾਣਗੇ। ਘਰੇ ਤੀ ਜੀ ਕੋਈ
ਹਾਂਜੀ ਘਰੀ ਆ, ਦੱਸੋ ਕੀ ਕੰਮ ਹੈ?
ਕੰਮ ਤਾਂ ਕਿਹੜਾ ਸੀਗਾ ਜੀ, ਉਹ ਨੰਬਰਦਾਰਾਂ ਦੇ ਮੁੰਡੇ ਦਾ ਵਿਆਹ ਤੀ ਜੀ।
ਅੱਛਾ, ਵਿਆਹ ਨੂੰ ਕਹਿਣ ਆਏ ਹੋ?
ਵਿਆਹ ਨੂੰ ਨਹੀਂ ਕਹਿਣਾ ਆਇਆ ਜੀ ਮੈਂ, ਮੈਂ ਤਾਂ ਮੰਜੇ ਬਿਸਤਰੇ ਨੂੰ ਕਹਿਣਾ ਆਇਆ ਸੀ।
ਹੋਰ?
ਮੰਜਾ ਬਿਸਤਰਾ ਕੱਢ ਦੇ, ਉਹ ਮੁੰਡੇ ਨਾ ਟਰੈਕਟਰ ਟਰਾਲੀ ਲਈ ਆਉਂਦੇ ਸੀ, ਆਪੇ ਚੱਕ ਕੇ ਲੈ ਜਾਣਗੇ।
ਨਾ ਮੰਜੇ ਬਿਸਤਰੇ ਹੁਣ ਕੌਣ ਇਕੱਠੇ ਕਰਦਾ ਮੰਜੇ ਬਿਸਤਰੇ?
ਮੰਜੇ ਬਿਸਤਰੇ ਤਾਂ ਪਹਿਲਾਂ ਸਾਰੇ ਇਕੱਠੇ ਕਰਦੇ ਸੀ।
ਪਹਿਲਾਂ ਕਰਦੇ ਜੀ, ਪਰ ਹੁਣ ਤਾਂ ਨਹੀਂ ਕਰਦੇ ਨਾ। ਹੁਣ ਤਾਂ ਅਗਲਾ ਕੰਬਲ ਲਿਆਉਂਦਾ, ਗੱਦੇ ਲਿਆਉਂਦਾ, ਤੁਸੀਂ ਲਿਆਓ।
ਮੇਰੀ ਤਾਂ ਗੱਲ ਸੁਣ ਲਓ ਜੀ, ਨੰਬਰਦਾਰਾਂ ਦੇ ਤਾਂ ਸਾਰੀਆਂ ਪੁਰਾਣੀਆਂ ਗੱਲਾਂ ਕੀਤੀਆਂ ਸੀ, ਸਾਰੇ ਰਿਵਾਜ ਪੁਰਾਣੇ ਕੀਤੇ ਤੇ ਉਹਨਾਂ ਨੇ ਤਾਂ ਉਹ ਬਹੂ ਨੂੰ ਵੀ ਟਰੈਕਟਰ ਤੇ ਵਿਆਹੁਣਗੇ ਜਾਣ ਜਾਣਗੇ, ਉਹ ਤਾਂ ਸਾਰੀਆਂ ਗੱਡੀਆਂ ਤੇ ਨਹੀਂ ਵਿਆਹੁਣੀਆਂ ਤੇ ਉਹ।
ਉਹ ਤਾਂ ਸਾਰੀ ਦੁਨੀਆ ਕਰਦੀ ਅੱਜ ਕੱਲ, ਉਹ ਤਾਂ ਫੈਸ਼ਨ ਹੈ ਟਰੈਕਟਰਾਂ ਤੇ ਜਾਣ ਦਾ, ਤਾਂ ਕੋਈ ਪੁਰਾਣਾ ਰਿਵਾਜ ਨਹੀਂ।
ਓਏ ਆ ਆ ਆ ਵੀ ਫੈਸ਼ਨ ਹੀ ਤੀ ਹੁਣ। ਉਹ ਕਹਿੰਦੇ ਵੀ ਮੰਜੇ ਬਿਸਤਰੇ ਨਾ ਇਕੱਠੇ ਕਰੇ ਸਾਰੇ ਦਿਖਾਵਾਂਗੇ ਤੇ ਉਹ ਮੂਵੀ ਬਣਾਵਾਂਗੇ ਕਹਿੰਦੇ।
ਦੇਖੋ ਹੁਣ ਤਾਂ ਕੰਬਲ ਲੈਨੇ ਆ, ਉੱਤੇ ਬੈੱਡ ਹੈਗੇ ਨਾ, ਬੈੱਡਾਂ ਦੇ ਜੋੜੇ ਆ ਕਰ ਕਰ। ਜੇ ਬੈੱਡ ਚੱਕ ਕੇ ਲਿਜਾ ਸਕਦੇ ਹੋ ਤਾਂ ਬੈੱਡ ਲੈ ਜਾਓ ਚੱਕ ਕੇ, ਮੰਜਾ ਤਾਂ ਹੈ ਨਹੀਂ।
ਮੇਰੀ ਗੱਲ ਸੁਣ ਲਓ ਜੀ, ਵੱਧ ਘੱਟ ਬੋਲਣ ਦੀ ਲੋੜ ਨਹੀਂ। ਨੰਬਰਦਾਰ ਤੀ ਨੰਬਰਦਾਰ ਪਿੰਡ ਦੇ, ਉਹਨਾਂ ਨੇ ਇਹ ਗੱਲ ਕਹੀ ਤੀ ਵੀ ਜਿਹੜਾ ਘਰ ਜਵਾਬ ਦੇ ਉਹਨਾਂ ਦਾ ਨਾਂ ਲਿਖ ਲਿਓ, ਅਸੀਂ ਜਾਣੀਏ ਸਾਡਾ ਕੰਮ ਜਾਣੇ।
ਲੈ ਲਿਖ ਲਓ ਨਾ ਫਿਰ, ਅਸੀਂ ਕਿਹੜਾ ਮੰਜੇ ਬਿਸਤਰੇ ਇਕੱਠੇ ਕਰਕੇ ਲਿਆਉਣੇ ਆ? ਅਸੀਂ ਤਾਂ ਗੱਦੇ ਲੈ ਕੇ ਆਵਾਂਗੇ ਤੇ ਕੰਬਲ ਲੈ ਕੇ ਆਵਾਂਗੇ ਜਿੱਦੇ ਸਾਡੇ ਮੇਲ ਆਇਆ।
ਮੇਰੀ ਮੇਰੀ ਤਾਂ ਗੱਲ ਸੁਣ ਲਓ, ਨੰਬਰਦਾਰਾਂ ਤੇ ਸੌ ਲੋੜ ਪੈ ਜਾਂਦੀ ਹੈ, ਸਾਰੇ ਕੰਮ ਨੰਬਰਦਾਰ ਹੀ ਕਰਦੇ ਐ। ਮੰਜਾ ਬਿਸਤਰਾ ਦੇਣਾ ਪਊਗਾ।
ਅੱਛਾ, ਨਾ ਹੁਣ ਮੌਕੇ ਦਾ ਇਹ ਨੰਬਰਦਾਰ।
ਲੈ ਉਹ ਇਹ ਤਾਂ ਮੌਕੇ ਦੇ ਹੁੰਦੇ ਨੇ, ਇਹ ਕਿਹੜਾ ਕੋਈ ਵੋਟਾਂ ਪੈਂਦੀਆਂ ਨੇ ਵੀ ਬਦਲ ਜਾਂਦੇ ਨੇ ਨੰਬਰਦਾਰ, ਬਦਲਦੇ ਬਦਲਦੇ ਨਹੀਂ ਹੁੰਦੇ ਇਹ।
ਚਲੋ ਫਿਰ ਐਂ ਕਰੋ ਤੁਸੀਂ, ਜੇ ਫਿਰ ਨੰਬਰਦਾਰਾਂ ਦੇ ਲੈ ਕੇ ਜਾਣਾ ਮੰਜਾ ਬਿਸਤਰਾ, ਸਾਡੇ ਮੇਰੀ ਬੇਬੇ ਕੋਲੋਂ ਲੈ ਜਾਓ। ਉਧਰੋਂ ਬੇਬੇ ਨੇ ਵੰਡ ਕੇ ਨਹੀਂ ਦਿੱਤਾ ਮੈਨੂੰ ਕੁਛ ਵੀ।
ਅੱਛਾ, ਉਹ ਤਾਂ ਗੱਲ ਮਾੜੀ ਤੀ ਫਿਰ ਹਨਾ।
ਹਾਂ, ਨਾ ਕੋਈ ਮੰਜਾ ਤੇ ਨਾ ਕੋਈ ਬਿਸਤਰਾ। ਆ ਇੱਕ ਟੁੱਟਿਆ ਜਿਹਾ ਮੰਜਾ ਦਿੱਤਾ, ਇਹ ਤਾਂ ਸਾਨੂੰ ਦਿੰਦੇ ਵੀ ਨਹੀਂ ਸੋਹਣੇ ਲੱਗਦੇ।
ਇਹ ਤਾਂ ਨੰਬਰਦਾਰਾਂ ਦੇ ਸੋਹਣਾ ਵੀ ਲੱਗਣਾ, ਏਡੀ ਵੱਡੀ ਕੋਠੀ ਤੀ ਉਹਨਾਂ ਦੀ ਹਨਾ।
ਹਾਂ, ਤੁਸੀਂ ਐਂ ਕਰੋ, ਦੋ ਮੰਜੇ ਤੇ ਦੋ ਬਿਸਤਰੇ ਮੇਰੀ ਬੇਬੇ ਤੋਂ ਲੈ ਜਾਓ। ਤੁਸੀਂ ਐਂ ਕਹਿ ਦਿਓ ਵੀ ਇੱਕ ਤੁਹਾਡੇ ਦੂਜੇ ਘਰ ਵਾਲਿਆਂ ਦਾ ਹੈ।
ਠੀਕ ਹੈ, ਕੋਈ ਗੱਲ ਨਹੀਂ, ਤੁਹਾਡਾ ਨਾਂ ਲੈ ਦਾਂਗੇ ਵੀ ਹਰਪ੍ਰੀਤ ਨੇ ਕਿਹਾ ਤੀ ਤੇਰੀ ਵੱਡੀ ਨੂੰ ਨੇ।
ਹਾਂ, ਵੀ ਤੇਰੇ ਵੱਡੇ ਮੁੰਡੇ ਦਾ। ਹਾਂ ਹਾਂ, ਵੀ ਹਰਪ੍ਰੀਤ ਨੇ ਕਿਹਾ। ਹਾਂ ਹਾਂ, ਕਹਿ ਦਿਓ।
ਚੱਲ ਜਵਾਬ ਤਾਂ ਇਹ ਤਾਂ ਕੋਈ ਜਵਾਬ ਨਹੀਂ ਹੈਗਾ।
ਜਵਾਬ ਤਾਂ ਫਿਰ ਮੈਂ ਤਾਂ ਹੀ ਦਿੰਦੀ ਸੀ ਨਾ ਜਦੋਂ ਕੁਝ ਬੁੜੀ ਨੇ ਵੰਡ ਕੇ ਨਹੀਂ ਦਿੱਤਾ।
ਕੋਈ ਨਹੀਂ ਕੋਈ ਮੈਂ ਉਧਰੋਂ ਹੀ ਕਢਾ ਲੂੰ, ਤਾਈ ਤੋਂ ਕਢਾ ਲੂੰ।
ਤੇ ਨਾਲੇ ਹੁਣ ਵਿਆਹ ਕੋਈ ਆਉਂਦਾ ਹੀ ਨਹੀਂ ਮੰਜਾ ਬਿਸਤਰਾ ਲੈਣ, ਆ ਤੁਸੀਂ ਆਏ ਹੋ ਪਹਿਲੀ ਵਾਰ।
ਚਲੋ ਨਵੀਆਂ ਹੁਣ ਨੰਬਰਦਾਰ ਨੇ, ਫਿਰ ਕੌਣ ਉਹਨਾਂ ਨੂੰ ਜਵਾਬ ਦੇਵੇ? ਨਵੀਆਂ ਗੱਲਾਂ, ਉਹਨਾਂ ਦੇ ਲੱਡੂ ਖਾਦੇ ਤੀ, ਅਸੀਂ ਕਿਹੜਾ ਜਵਾਬ ਦੇ, ਅਸੀਂ ਪਿੰਡ 'ਚ ਤੁਰੇ ਫਿਰਦੇ ਆਂ।
ਆਹੋ, ਤੁਸੀਂ ਤਾਂ ਲੱਡੂਆਂ ਦਾ ਮੁੱਲ ਮੋੜਦੇ ਹੋ। ਕੋਈ ਹੁਣ ਮੰਗਣ ਆਉਂਦਾ ਮੰਜਾ ਬਿਸਤਰਾ? ਕੌਣ ਦੇਊ ਤੁਹਾਨੂੰ ਮੰਜੇ ਬਿਸਤਰੇ? ਮਾਰ ਮਾਰ ਉੱਥੇ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਆ, ਅੱਡੀਆਂ ਤੁਸੀਂ ਬਾਹੀਆਂ ਤੋੜਦਾ ਨੇ ਮੰਜਿਆਂ ਦੀਆਂ, ਮਸਾਂ ਦਾ ਮੰਜੇ ਬਿਸਤਰਿਆਂ ਤੋਂ ਖਹਿੜਾ ਛਡਾਇਆ, ਇਹ ਦੁਬਾਰੇ ਨਵਾਂ ਰਿਵਾਜ ਚਲਾਉਂਦੇ ਆ। ਜੇ ਜਵਾਬ ਦੇ ਤਾਂ ਨੰਬਰਦਾਰ ਤਾਂ ਹੀ ਸੌ ਕੰਮ ਪੈ ਜਾਂਦਾ। ਆ ਜ਼ਮੀਨਾਂ ਜਮੂਨਾਂ ਦੇ ਨੂੰ ਪੁੱਤੇ ਦੇ ਜੱਟਾਂ ਦੇ ਚੱਲੀ ਜਾਂਦੇ ਆ ਮਸਲੇ, ਤਾਂ ਨਹੀਂ ਜਵਾਬ ਦਿੱਤਾ। ਚੱਲ ਆਪੇ ਬੇਬੇ ਤੋਂ ਲੈ ਜੂ ਉਧਰੋਂ।
ਕੁੜੇ ਲੰਬਰਦਾਰਾਂ ਦਾ ਵਿਆਹ ਵੀ ਹੈਗਾ, ਹੁਣ ਉੱਧਰ ਵੀ ਜਾਣਾ ਹੋਊ, ਉੱਧਰ ਕੰਮ ਪਿਆ ਸਾਰਾ ਕਰਨ ਵਾਲਾ, ਕਿੱਧਰ ਜਾਵਾਂ ਹੁਣ ਮੈਂ, ਗੋਹਾ ਵੀ ਚੱਕਣ ਵਾਲਾ ਪਿਆ ਗਾ।
ਘਰੇ ਹੈਗਾ ਜੀ ਕੋਈ?
ਕਰੀ ਆ ਜੀ, ਆ ਜਾਓ।
ਮੈਂ ਤਾਂ ਨੰਬਰਦਾਰਾਂ ਵੱਲੋਂ ਆਇਆ ਸੀਗਾ ਜੀ।
ਅੱਛਾ, ਮੈਂ ਤਾਂ ਸੋਚੀ ਜਾਂਦੀ ਸੀਗੀ ਕਿਵੇਂ ਆਏ ਸੀ ਤੁਸੀਂ, ਕਹਿਣ ਆਏ ਸੀਗੇ?
ਮੈਂ ਵਿਆਹ ਨੂੰ ਕਹਿਣ ਨਹੀਂ ਆਇਆ ਸੀ, ਵਿਆਹ ਤਾਂ ਉਹਨਾਂ ਦੇ ਕਾਰਡ ਵੀ ਵੰਡੇ ਹੋਣਗੇ।
ਕਾਰਡ ਤਾਂ ਫੜਾ ਕੇ ਗਿਆ, ਉਹੀ ਤਾਂ ਮੈਂ ਗੱਲ ਕਰੀ ਜਾਂਦੀ ਸੀਗੀ, ਮੈਂ ਕਿਹਾ ਜਾਣਾਗਾ।
ਉਹਨਾਂ ਨੇ ਮੰਜੇ ਬਿਸਤਰੇ ਨੂੰ ਕਿਹਾ ਸੀ।
ਅੱਛਾ, ਮੰਜਾ ਬਿਸਤਰਾ ਤਾਂ ਲੈ ਜਾਓ ਬਾਈ, ਆ ਪਿਆਗਾ ਮੰਜਾ।
ਇਹਦਾ ਇੱਕ ਤੀ ਉਧਰ ਤੁਹਾਡੇ ਉਹ ਕੀ ਨਾਂ ਤੇ ਉਹਦਾ ਹਰਪ੍ਰੀਤ, ਉਧਰ ਵੀ ਕਿਹਾ ਤੇ ਵੀ ਸਾਨੂੰ ਵੰਡ ਕੇ ਉਹਨੇ ਘੱਟ ਹੀ ਦਿੱਤੇ ਸੀਗੇ ਬੁੜੀ ਨੇ, ਵੀ ਦੋ ਮੰਜੇ ਬਿਸਤਰੇ ਉਧਰੋਂ ਹੀ ਲੈ ਜਾਓ।
ਹਾਂ, ਤੇ ਫਿਰ ਅਸੀਂ ਆਪ ਤਾਂ ਦੇਵਾਂਗੇ, ਅੱਡ ਬੈੱਡ ਹੈਗੇ ਆ ਅਸੀਂ, ਹੁਣ ਆਪ ਤਾਂ ਦੇ ਨਹੀਂ ਸਕਦੀ ਹੈਗੀ ਮੰਜਾ ਬਿਸਤਰਾ, ਚਾਰ ਦਿਨਾਂ ਨੂੰ ਜਵਾਕਾਂ ਦੇ ਵਿਆਹ ਕਰਨੇ ਉਹਨੇ।
ਉਹ ਤਾਂ ਵਿਚਾਰੀ ਐਂ ਕਹਿੰਦੀ ਤੀ, ਕਹਿੰਦੀ ਆ ਟੁੱਟਿਆ ਜਿਹਾ ਮੰਜਾ ਇੱਕ ਦਿੱਤਾ ਮੈਨੂੰ, ਇਹ ਤਾਂ ਮੈਂ ਦਿੰਦੀ ਵੀ ਨੰਬਰਦਾਰਾਂ ਦੇ ਬੁਰੀ ਲੱਗਦੀ ਹੈ ਹਨਾ, ਐਡਾ ਵੱਡਾ ਉਹਨਾਂ ਦਾ ਕੰਮ ਤੀ, ਐਡਾ ਵੱਡਾ ਵਿਆਹ ਤੀ, ਉਹ ਇੱਥੋਂ ਹੀ ਲੈ ਕੇ ਜਾਵਾਂਗੇ ਦੋਨੇ। ਇੱਕ ਤਾਂ ਆਹ ਮੰਜਾ ਵਿੱਚ, ਇੱਕ ਉਹ ਪਿਆ ਕੱਪੜਾ ਲੱਗਿਆ ਜਿਹੜਾ।
ਕਾ ਤਾਂ ਉਹ ਤਾਂ ਕੋਈ ਦਿੰਦੇ ਨਹੀਂ, ਆਹੀ ਮੰਜਾ ਚਕਾਉਂਗੀ ਦਿੱਤਾ ਉਹਨੂੰ ਸਭ ਕੁਝ ਵੰਡ ਕੇ, ਜਾਣ ਕੇ ਨੀ ਦਿੰਦੀ, ਬਹਿਰ ਤਾਂ ਕਰਦੀ ਆ ਉਹ।
ਕੋਈ ਨਹੀਂ ਕੋਈ ਨਹੀਂ, ਮੁੰਡੇ ਆਉਣਗੇ ਟਰਾਲੀ ਲੈ ਕੇ ਧਰ ਕੇ ਲੈ ਜਾਣਗੇ। ਨਵੀਂ ਗੱਲ ਹੈ, ਨਵੀਂ ਗੱਲ ਚਲਾਈ ਤੀ ਨੰਬਰਦਾਰਾਂ ਨੇ, ਤੇ ਮੈਂ ਤਾਂ ਵਧੀਆ ਗੱਲ ਹੈ, ਪੁਰਾਣੀ ਗੱਲ ਹੈ, ਤੁਸੀਂ ਐ ਨਾ ਕਰਿਓ ਦੋ ਮੰਜੇ ਬਿਸਤਰੇ।
ਬਾਈ ਮੰਜੇ ਬਿਸਤਰੇ ਨੂੰ ਤਾਂ ਜਵਾਬ ਦਿੰਦੀ ਨਹੀਂ ਹੈਗੀ ਗੀ, ਆਪ ਨੂੰ ਵੀ ਵਿਆਹ- ਲੋੜ ਪਊਗੀ ਚਾਰ ਦਿਨਾਂ ਨੂੰ ਵਿਆਹ ਕਰਨੇ ਜਵਾਕਾਂ ਦੇ, ਅਸੀਂ ਕੌਣ ਕੌਣ ਦੇਊਗਾ ਸਾਨੂੰ ਜੇ ਨਾ ਦਿੱਤੇ ਹੈ?
ਹਾਂ ਇਹ ਤਾਂ ਗੱਲ ਠੀਕ ਤੀ। ਤੇ
ਤੇ ਉਹ ਤੋਂ ਲੈ ਕੇ ਜਾ ਭਰਾਵਾ, ਉਹਨੂੰ ਕਹੇ ਦੁਬਾਰੇ ਸਭ ਕੁਝ ਦਿੱਤਾ ਹੋਇਆ।
ਨਾ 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 ਉਹਨੇ ਤਾਂ ਉਹਨੇ ਤਾਂ ਹੁਣ ਕਾਹੇ ਤਾਂ ਇਧਰੋਂ ਦੋਨੇ ਇਧਰੋਂ ਹੀ ਦੇਣੇ ਪੈਣਗੇ, ਮੈਂ ਤਾਂ ਲਿਖ ਲਏ ਦੋ ਤੁਹਾਡੇ ਮੰਜੇ ਬਿਸਤਰੇ।
ਅਸੀਂ ਤਾਂ ਆ ਲੈ ਜਾ ਮੰਜਾ ਚੱਕ ਕੇ, ਅਸੀਂ ਹੋਰ ਨਹੀਂ ਮੈਂ ਦਿੰਦੀ, ਉਹ ਤਾਂ ਕੱਪੜਾ ਲੱਗਿਆ ਹੋਇਆ।
ਨਾ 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 ਮੈਂ ਨਾ ਮੈਂ ਲੈ ਕੇ ਜਾਵਾਂ, ਦੋਨੇ ਕੱਢ ਕੇ ਧਰ ਦੋ, ਮੁੰਡੇ ਆਉਣਗੇ ਟਰੈਕਟਰ ਵਾਲੀ ਤੋਂ ਧਰ ਕੇ ਲੈ ਜਾਣਗੇ।
ਨਾ ਭਾਈ, ਇਹ ਗੱਲ ਤਾਂ ਗਲਤ ਆ ਗਈ, ਮੈਂ ਨਹੀਂ ਦਿੰਦੀ ਮੰਜਾ, ਆਹੀ ਚਕਾਉਂਗੀ ਮੈਂ ਤਾਂ, ਟੁੱਟਿਆ ਜਾ ਮੰਜਾ ਲੈ ਜਾਓ ਚਾਰ ਦਿਨਾਂ ਨੂੰ ਉੱਥੇ ਤੂੰ ਆ ਲੈ ਜਾ ਮੰਜਾ।
ਟੁੱਟਿਆ ਹੋਵੇ ਭਾਵੇਂ ਦੀ ਕਿਹਾ ਜਾ ਮਰ ਜਾਵੇ, ਦੋਨੇ ਮੰਜੇ ਇੱਥੋਂ ਹੀ ਲਿਜਾਣੇ ਸੀ। ਹਾਂ ਤਾਈ ਕਿੱਥੇ ਤੀ?
ਆਏ ਕਿਵੇਂ ਲੈ ਕੇ ਜਾਵਾਂਗੇ, ਧੱਕੇ ਨਾਲ ਕਿਵੇਂ ਲੈ ਜਾਵਾਂਗੇ ਤੂੰ?
ਮੈਂ ਤਾਈ ਨੂੰ ਕਹਿ ਦੇਣਾ।
ਉਹ ਤਾਂ ਹੈ ਨਹੀਂ, ਬਾਹਰ ਨੂੰ ਗਈ ਹੋਈ ਹੈਗੀ। ਆ ਮੰਜਾ ਲੈ ਜੀ, ਇੱਕ ਕੰਬਲ ਕੱਢ ਦਿੰਨੀ ਆ ਮੈਂ। ਦੇਖ ਲੈ ਕਿੱਡੀ ਸਿਆਰ ਆ ਗਈ, ਲੈ ਆਪਦੇ ਮੰ ਸਭ ਕੁਝ ਦਿੱਤਾ ਹੋਇਆ, ਗੱਲ ਹਰਾਮਣ ਆ ਪੱਕੀ ਵੀ ਉਧਰੋਂ ਆਪੇ ਦੇਈ ਜਾਊਗੀ। ਬੁੜੀ ਦੇ ਹੈਗੇ ਹੈਗੇ, ਮੈਂ ਕੱਢਣ ਨਹੀਂ ਦਿੰਦੀ ਬੁੜੀ ਨੂੰ ਬਿਸਤਰਾ, ਕੋਈ ਨਾ ਕੱਢਣ ਦੇ ਨੂੰ ਬੁੜੀ ਜੀ ਨੂੰ, ਜੇ ਆ ਗਈ ਤਾਂ ਮੈਂ ਕਹੂੰਗੀ ਆਪੇ ਦੇਊਗੀ, ਉਹਨੇ ਕੁੱਲੀ ਲਾ ਕੇ ਰੱਖਣੀ, ਉਹਦੇ ਪੇਕਿਆਂ ਨੇ ਦਿੱਤੇ ਬਥੇਰੇ ਬਿਸਤਰੇ, ਉਹ ਦੇ ਦੇ ਇੱਕ ਅੱਧਾ। ਬਾਹਲੀ ਸਿਆਣੀ ਇੱਧਰ ਤੋਰਤਾ ਲੈ ਮੌ- ਮੌਜ ਨਾਲ ਮੂੰਹ ਚੱਕ ਕੇ, ਮੈਂ ਦਿੰਦੀ ਉਹਨੂੰ ਬਿਸਤਰਾ।
ਲੰਬਰਦਾਰਾਂ ਦੇ ਵਿਆਹ ਗਾ ਤੇ ਉਹ ਜਵਾਕ ਫਿਰਦੇ ਨੇ ਮੁੰਡੇ ਮੰਜੇ ਬਿਸਤਰੇ ਇਕੱਠੇ ਕਰਦੇ, ਕਿਤੇ ਸਾਡੇ ਘਰੇ ਨਾ ਜਾਣ, ਕਿਤੇ ਮੇਰੇ ਵਾਲਾ ਮੰਜਾ ਚਕਾ ਦੇ ਸੁੱਖੀ।
ਤਾਈ ਕਿਵੇਂ ਕੱਲੀ ਬੋਲਦੀ ਹੁੰਦੀ ਤੀ?
ਹਾਂ ਪੁੱਤ। ਮੈਂ ਮੈਂ ਕਿਹਾ ਐ ਆਦੀ ਸੀ, ਮੈਂ ਕਿਹਾ ਨਾ ਜਵਾਕ ਦੇਖ ਮੰਜੇ ਬਿਸਤਰੇ ਇਕੱਠੇ ਕਰਦੇ ਫਿਰਦੇ ਆ ਮੁੰਡੇ ਤੇ ਨਾਲੇ ਟਰੈਕਟਰ ਟਰਾਲੀ ਲਈ ਫਿਰਦੇ ਆ।
ਉਹ ਤਾਈ
ਤੈਨੂੰ ਫੋਨ ਆ ਗਿਆ ਪਤਾ ਨਹੀਂ ਕਿਹਦਾ।
ਮੇਰੀ ਮੇਰੀ ਗੱਲ ਸੁਣ ਲੈ। ਉਹ ਮਾਈ ਤੀਗਾ ਨੰਬਰਦਾਰਾਂ ਦੇ ਮੂਹਰੇ ਵਿਆਹ 'ਚ, ਮਾਈ ਕਹਿੰਦਾ ਕਹਿਣ ਆਇਆ ਤੀ, ਉਹ ਨਾ ਤਾਂ ਤੇਰੀ ਨਾ ਵੱਡੀ ਨੂੰਹ ਨੇ, ਉਹਦਾ ਨਾਂ ਕੀ ਤੀ, ਹਰਪ੍ਰੀਤ, ਉਹਨੇ ਕਿਹਾ ਤੀ ਨਾਲੇ ਸੁੱਖੀ ਕੇ ਦੋ ਮੰਜੇ ਬਿਸਤਰੇ ਇੱਧਰ ਹੀ ਕੱਢ ਦਿਓ ਤੇ ਮੁੰਡੇ ਆਉਣਗੇ ਟਰਾਲੀ ਤੇ ਧਰ ਕੇ ਲੈ ਜਾਣਗੇ।
ਅੱਛਾ ਹਾਂ। ਨਾ ਹਰਪ੍ਰੀਤ ਨੇ ਮੰਜਾ ਬਿਸਤਰਾ ਤੈਨੂੰ ਆਪਦੇ ਘਰੋਂ ਨਹੀਂ ਦਿੱਤਾ ਸੋਨੂੰ?
ਉਹ ਕਹਿੰਦੀ ਵੀ ਟੁੱਟਿਆ ਜਿਹਾ ਮੰਜਾ ਮੈਨੂੰ ਇੱਕ ਬੰਡੇ ਆਇਆ ਤੀ ਵੀ ਇਹ ਮੈਂ ਦਿੰਦੀ ਭੈੜੀ ਲੱਗੂ, ਉੱਥੇ ਤਕੜਾ ਵਿਆਹ ਤੀ ਉਹਨਾਂ ਦਾ, ਵੀ ਉਧਰੋਂ ਹੀ ਦੇ ਦੂ ਬੇਬੇ।
ਵੇ ਟੁੱਟੇ ਦਾ ਕਿਉਂ ਦਿੱਤੇ ਨੇ ਪੁੱਤ, ਜਾਣ ਕੇ ਵਿਗੜੀ ਹੋਈ ਹੈ, ਦਿੱਤਾ ਤਾਂ ਸਾਰਾ ਕੁਛ ਹੀ ਆ ਵੰਡ ਕੇ ਉਹਨੂੰ, ਪਰ ਉਹਨੂੰ ਆਏ ਆ ਵੀ ਮੇਲ ਗੇਲ ਮੈਲੇ ਕਰ ਦੂਗਾ, ਵੀ ਧੋਣੇ ਪੈਣਗੇ।
ਤਾਈ ਤਾਈ ਮੇਰੀ ਗੱਲ ਮੇਰੀ ਗੱਲ ਸੁਣ ਲੈ, ਮੈਂ ਸੁੱਖੀ ਵੀ ਇਹੀ ਮੈਨੂੰ ਜਵਾਬ ਦਿੰਦੀ, ਮੈਂ ਨਾ ਬੁਰਾ ਲੱਗਦਾ ਤੀ ਉਹਦੇ ਨਾਲ ਬੋਲਦਾ, ਮੈਂ ਸਿਆਣਾ ਬੈਣਾ ਤੀ, ਤੇ ਤੂੰ ਹੁਣ ਚੁੱਪ ਕਰਕੇ ਦੋ ਮੰਜੇ ਬਿਸਤਰੇ ਇੱਧਰੋਂ ਹੀ ਕੱਢ ਦੀ। ਤੇ ਨੰਬਰਦਾਰਾਂ ਨੇ ਇਹ ਗੱਲ ਕਹੀ ਤੀ ਵੀ ਜਿਹੜਾ ਬੰਦਾ ਜਵਾਬ ਦਊ ਤੁਹਾਨੂੰ ਨਾਂ ਲਿਖ ਕੇ ਲੈ, ਨੰਬਰਦਾਰਾਂ ਤੇ ਲੋੜ ਰਹਿੰਦੀ ਹੈ ਰੋਜ਼।
ਨਾ ਨਾ ਪੁੱਤ, ਜਵਾਬ ਤਾਂ ਕਿਉਂ ਦਿੰਦੇ ਆ? ਕੋਈ ਨਾ, ਸੁੱਖਣਾ ਮੰਜੇ ਸਾਡੇ ਬਥੇਰੇ, ਕਮਰਾ ਭਰਿਆ ਪਿਆ ਹੈਗਾ।
ਹਾਂ ਨਹੀਂ ਫਿਰ ਨਹੀਂ ਮੈਂ ਦੱਸ ਮੈਂ ਦੱਸ ਵੀ ਦੂੰ ਨਹੀਂ ਫਿਰ।
ਨਹੀਂ ਨਹੀਂ, ਮੈਂ ਦੋ ਮੰਜੇ ਕੱਢਦੀ ਆ, ਲੋਹੇ ਦੇ ਮੰਜੇ ਨੇ, ਤੇ ਨਵੇਂ ਵਧੀਆ ਨਵੇਂ ਬਿਸਤਰੇ ਦੇਉਂ ਦੋ ਕੱਢ ਕੇ।
ਹਾਂ ਇਹ ਗੱਲ ਤੇਰੀ ਠੀਕ ਤੀ, ਦੋਨੇ ਕੱਢ ਦੇ।
ਹਾਂ, ਬੁਰੇ ਲੱਗਦੇ ਆ ਪੁੱਤ ਉੱਥੇ ਮੇਲ ਗੇਲ ਚ।
ਹਾਂ ਮੁੰਡੇ ਆਪੇ ਆ, ਮੈਂ ਨਾਂ ਲਿਖ ਲਊ, ਮੁੰਡਿਆਂ ਨੂੰ ਕਹਿ ਦੂੰਗਾ ਆਪੇ ਚੱਕ ਕੇ ਲੈ ਜਾਣਗੇ ਉਹ।
ਚੰਗਾ ਚੰਗਾ, ਮੈਂ ਜਾ ਕੇ ਕੱਢਦੀ ਹੈਗੀ, ਕੋਈ ਨਾ ਲੈ ਜਾਓ।
ਹਾਂ ਲੈ ਤਾਈ ਤੂੰ ਤਾਂ ਸਿਆਣੀ ਤੀ।
ਨੀ ਬਾਤਲਾਂ ਨੇ ਮੇਰੇ ਮੰਜੇ ਤੜਵਾਉਣੇ ਨੇ, ਦੇਖ ਲਾ ਕਿੱਡੀਆਂ ਵਿਗੜੀਆਂ ਹੋਈਆਂ। ਤੇ ਬੁੜੀ ਦੇਊਗੀ ਕੱਢ ਕੇ ਮੰਜਾ ਬਿਸਤਰਾ, ਵੀ ਵੰਡ ਕੇ ਤਾਂ ਤੈਨੂੰ ਵੀ ਦਿੱਤਾਗਾ। ਹੁਣ ਚੱਲ ਕੋਈ ਨਾ, ਮੈਂ ਹੀ ਕੱਢ ਕੇ ਦਿੰਨੀ ਆ ਜਾ ਕੇ, ਦੋ ਮੰਜੇ ਕੱਢ ਦੂੰਗੀ, ਦੋ ਬਿਸਤਰੇ ਕੱਢ ਦਿੰਨੀ ਆ। ਹੁਣ ਫਿਰ ਵੇਚ ਤਾਂ ਨਹੀਂ ਕਰਾਉਣੀ ਪਿੰਡ ਚ, ਕਦੋਂ ਮੁੰਡੇ ਤਾਂ ਬਿਸਤਰੇ ਇਕੱਠੇ ਕਰਦੇ ਫਿਰਦੇ ਨੇ। ਇਹ ਤਾਂ ਦੋਨੀ ਨਹੀਂ ਦੇਖ ਕੇ ਮੰਜਾ ਬਿਸਤਰਾ ਬਚਦੀਆਂ। ਸੁੱਖੀ ਨੂੰ ਕਹਿਣੀ ਆ, ਨਹੀਂ ਮੈਂ ਕਦੀ ਤਾਂ ਪੇਟੀ ਨਹੀਂ ਖੋਲਦੀ ਵੀ ਮੇਰੇ ਨਾਲ ਮੰਜਾ ਬਿਸਤਰੇ ਤਿਆਰ ਕਰਾਓ, ਆਉਂਦੇ ਨੇ ਲੈਣ। ਨਹੀਂ ਸੁੱਖੀ, ਮੇਰੇ ਨਾਲ ਨਾ ਨਾ ਤਾਂ ਬਿਸਤਰੇ ਕਢਾ ਭਾਈ ਦੋ ਪੇਟੀ ਚੋਂ, ਤੇ ਨਾਲੇ ਦੋ ਮੰਜੇ ਕੱਢ ਦੇ ਵੱਡੇ, ਮਥ ਚੱਕੇ ਨਹੀਂ ਜਾਂਦੇ ਭਾਰੀ ਲੋਹੇ ਦੇ।
ਕੀ ਹੋ ਗਿਆ ਹੁਣ ਤੈਨੂੰ? ਕਿਉਂ ਨਾ ਦੋ ਵਾਦੇ ਵਾਸਤੇ ਦੇਵੇਂਗੀ ਤੂੰ?
ਨਹੀਂ, ਇੱਕ ਤਾਂ ਆਪਣਾ ਦੇਣਾ ਮੰਜਾ ਬਿਸਤਰਾ ਉਹਨਾਂ ਦੇ ਲੰਬਰਦਾਰਾਂ ਦੇ ਵਿਆਹ ਹੈਗਾ, ਤੇ ਇੱਕ ਦੇਣਾ ਉਹਨਾਂ ਦਾ ਹਰਪ੍ਰੀਤ ਕਾ।
ਹਾਂ ਤੇ ਪਹਿਲਾਂ ਆਇਆ ਤਾਂ ਹੈਗਾ ਸੀ, ਮੈਂ ਉਹਨੂੰ ਕੱਢ ਕੇ ਦਿੱਤਾ ਗਾ, ਉਹ ਮੰਜਾ ਧਰ ਕੇ ਆਈ ਆ ਉਹਦੇ ਵਾਸਤੇ, ਉਹ ਛੋਟਾ ਮੰਜਾ।
ਕਿਹੜਾ ਮੰਜਾ? ਬੂ ਮੈਂ ਮਰ ਜਾ ਨੀ ਜਮੀ ਬਦਨਾਮੀ ਕਰਾਉਣੀ ਆ ਪਿੰਡ ਚ, ਲੰਬਰਦਾਰ ਹੈ ਪਿੰਡ ਦੇ ਲੰਬਰਦਾਰ। ਮੈਂ ਦੱਸਾਂ ਗੱਲ,
ਤੇ ਫੇਰ ਹੁਣ ਹੋਰ ਉਹਨਾਂ ਨੂੰ ਬੈੱਡ ਕੱਢ ਕੇ ਦੇ ਦੇ ਲੰਬਰਦਾਰਾਂ ਨੂੰ।
ਬੈੱਡ ਕੱਢ ਕੇ ਦੇਊਂਗੀ ਮੈਂ ਤਾਂ, ਨਵੀਆਂ ਚਾਦਰਾਂ ਵਾਲੇ ਮੰਜੇ ਦੇਊਂ ਕੱਢ ਕੇ। ਮੇਲ ਗੇਲ ਕੀ ਆਖੂਗਾ, ਹਾਂ ਉਹਨਾਂ ਦਾ ਐਡਾ ਵੱਡਾ ਘਰ ਹੈ ਉਹਨਾਂ ਦਾ।
ਨਾ ਦੂਜੀ ਦਾ ਦਿੰਨੀ ਆ, ਉਹਨੂੰ ਸਭ ਕੁਝ ਵੰਡ ਕੇ ਦਿੱਤਾ ਗਾ, ਹੁਣ ਇਧਰੋਂ ਵੀ ਹਟਦੀ ਨਹੀਂ ਹੈਗੀ ਗੀ ਉਹ ਕਲੇਸ਼ ਪਾਉਣੋਂ।
ਨਹੀਂ ਕੋਈ ਨਾ, ਫੇਰ ਕੀ ਹੁੰਦਾ, ਚੱਕ ਲਿਆਵਾਂਗੇ, ਦੋ ਦਿਨਾਂ ਦਾ ਵਿਆਹ ਹੈਗਾ, ਚੱਕ ਲਿਆਵਾਂਗੇ। ਕੋਈ ਆਪਣੇ ਮੰਜੇ ਵਿੱਚ ਦਾ ਕੁਛ ਘਸਦਾ ਨਹੀਂ, ਐਵੇਂ ਕਲੇਸ਼ ਨਾ ਕਰਿਆ ਕਰੋ ਮਾੜੀ ਮਾੜੀ।
ਮੈਂ ਨਹੀਂ ਦਿੰਦੀ ਹੈਗੀ ਮੰਜਾ ਬਿਸਤਰਾ, ਨਾ ਤਾਂ ਮੈਂ ਹੱਥ ਲਾਉਣ ਦੇਵਾਂ, ਨਾ ਮੈਂ ਜਿਹੜਾ ਹੈਗਾ ਨਾ ਕੰਬਲ ਦੇ ਦੂੰਗੀ ਇੱਕ ਇੱਕ ਉਹ ਛੋਟਾ ਮੰਜਾ ਪਿਆ ਹੈਗਾ, ਮੈਂ ਤਾਂ ਉਹੀ ਦੇਊਂਗੀ।
ਨਾ ਕੰਬਲ ਲੈਣ ਦੀ ਮੌਸਮ ਆ, ਉੱਤੋਂ ਰੁੱਤ ਕਿਹੜੀ ਹੈਗੀ, ਇੰਨੀ ਠੰਡ ਪੈਂਦੀ ਹੈਗੀ, ਅਗਲਾ ਆਖੂ ਨਾ ਦੇ ਰਜਾਈਆਂ ਹੈ ਨਹੀਂ ਸੀ ਵੀ ਕੰਬਲ ਚੱਕ ਕੇ ਫੜਾ ਤੇ।
ਰਜਾਈਆਂ ਕੌਣ ਲੈਂਦਾ ਹੁਣ, ਕੰਬਲ ਹੀ ਵਰਤਦੇ ਲੋਕ। ਤੂੰ ਕਿੱਧਰ ਸੁਣਿਆ ਤੂੰ ਬਸ ਕਰਿਆ ਕਰ, ਰਹਿਣ ਦੇ।
ਨਹੀਂ ਅੱਜ ਕੱਲ੍ਹ ਤਾਂ ਨਹੀਂ ਤੂੰ ਮੈਂ ਦੱਸਾਂਗਾ, ਤੂੰ ਐਵੇਂ ਆਪਦੀ ਮੱਤ ਜੀ ਨਾ ਵਰਤ, ਉਹ ਉੱਥੇ ਬਦਨਾਮੀ ਵਾਲੀ ਗੱਲ ਆ। ਕਦੇ ਇੱਥੇ ਮੁੰਡੇ ਚੱਕਣ ਆਏ ਤਾਂ ਕਿਵੇਂ ਚੁਕਾਵਾਂਗੇ ਮੰਜਾ ਬਿਸਤਰਾ ਉਹਨਾਂ ਨੂੰ, ਖਿਚਾਈ ਆਊਗੀ ਖਿਚਾਈ।
ਕਿਵੇਂ ਚਕਾਉਂਦੇ ਹੁੰਦੇ ਆ, ਮੈਂ ਧਰ ਦੂੰਗੀ ਟਰਾਲੀ 'ਚ। ਬਾਹਲੀ ਸਿਆਣੀ ਆ ਗਈ, ਆਈ ਹੈਗੀ ਚੜੀ ਚੜਾਈ ਉਧਰੋਂ।
ਨਹੀਂ ਮੈਂ ਤੈਨੂੰ ਦੱਸਾਂ ਗੱਲ, ਨਾ ਤਾਂ ਉਹ ਕੱਢੇ ਆਪਦੀ ਪੇਟੀ ਚੋਂ ਆਪਦੇ ਪੇਕਿਆਂ ਦੇ, ਤੇ ਨਾ ਤੂੰ ਕੱਢੇ। ਨਹੀਂ ਮੇਰੀ ਪੇਟੀ ਚੋਂ ਗਾਲ ਦਿਓ, ਮੇਰੀ ਪੇਟੀ ਚੋਂ ਕੱਢ ਦਿਓ, ਮੈਂ ਦੇ ਦੂੰ ਆਪਦੇ।
ਤੇ ਫਿਰ ਤੇਰੀ ਪੇਟੀ 'ਚੋਂ ਵੀ ਇੱਕ ਕੱਢ ਕੇ ਦੇਊਂਗੀ, ਹੁਣ ਸਾਰੇ ਤਾਂ ਨਹੀਂ ਫੜਾਉਂਗੀ ਚੱਕ ਕੇ, ਉਹਨੂੰ ਵੰਡ ਕੇ ਦਿੱਤੇ ਹੋਏ ਹੈਗੇ।
ਦੋ ਦੋ ਕੱਢੂੰਗੀ, ਕੋਈ ਤੇਰੇ ਪੇਕਿਆਂ ਦੇ ਨਹੀਂ ਮੇਰੀ ਪੇਟੀ ਚ, ਮੇਰੇ ਨੇ ਉਹ।
ਨਹੀਂ ਬੁੜੀਏ ਵੰਡ ਕੇ ਦਿੱਤੇ ਹੋਏ ਹੈਗੇ, ਤੂੰ ਹਲੇ ਰੱਜਦੀ ਨਹੀਂ ਹੈਗੀ ਉਹ, ਢਿੱਡ ਹੀ ਨਹੀਂ ਭਰਦਾ ਉਹ ਤਾਂ।
ਫਿਰ ਮੈਂ ਕੀ ਤੇਰੇ ਦਿੰਨੀ ਆ ਵੀ ਤੇਰੇ ਪੇਕੇ ਆਪਦੇ ਫੜਾਉਂਗੀ ਚੱਕ ਕੇ, ਮੈਂ ਆਪਦੇ ਫੜਾਉਂਗੀ। ਤੇਰਾ ਤਾਂ ਤੇਰਾ ਵੀ ਢਿੱਡ ਦੁਖਦਾ ਗਾ।
ਨਹੀਂ ਤੂੰ ਮੇਰੀ ਗੱਲ ਸੁਣ, ਫੜਾਵੇਂਗੀ ਤਾਂ ਆਪਦੇ ਵਾਲੇ ਤੋਂ, ਇੱਧਰ ਹੁਣ ਵੰਡ ਕੇ ਦਿੱਤਾ ਹੋਇਆ ਬਈ ਮੇਰੇ ਕੰਨੀ ਆ, ਮੈਂ ਤਾਂ ਕਿਸੇ ਨੂੰ ਦੇਣ ਨਹੀਂ ਦਿੰਦੀ ਹੈਗੀ ਬਿਸਤਰਾ। ਹਾਂ
ਕਿ ਮੈਂ ਦੇਣ ਨਹੀਂ ਦਿੰਦੀ ਵੀ ਤੇਰਾ, ਫਿਰ ਨਾ ਦੇਈ। ਉਹ ਮੁੰਡੇ ਆਉਣਗੇ ਕਦੋਂ ਬਾਹਰ ਕੇ ਬੋਲ ਮਾਰੀ ਗਏ, ਫਿਰ ਮੈਂ ਤਾਂ ਸਾਹਮਣੇ ਹੁੰਦੀ ਨਹੀਂ। ਤੂੰ ਵਗ ਜੀ, ਤੂੰ ਜਵਾਬ ਦੇ ਦੀ, ਮੈਂ ਤਾਂ ਜਵਾਬ ਦੇਈਦਾ ਨਹੀਂ।
ਮੈਂ ਆਪੇ ਤਾਂ ਦੋਨਾਂ ਟਰਾਲੀ 'ਚ, ਤੂੰ ਬਾਹਲਾ ਨਾ ਉਹ ਕਰਿਆ ਕਰ ਹੁਣ। ਉਹਨਾਂ ਉਹਨਾਂ ਦਾ ਵੀ ਉੱਧਰ ਵੀ ਜਾ ਕੇ ਕਹਿੰਦੀ ਉਹ ਧਰ ਆਉਣੀ ਆ ਮੰਜੇ ਮੈਂ ਉਹਨਾਂ ਦੇ ਵੀ।
ਤੇ ਫੇਰ ਕੀ ਹੋਗਾ, ਮੁੰਡੇ ਨੂੰ ਸਿਆਣੇ ਬਿਆਣੇ ਨੇ ਆਖਿਆ, ਮੈਨੂੰ ਰਾਹ 'ਚ ਟੱਕਰ ਗਿਆ, ਕਹਿੰਦਾ ਭਾਈ ਦੋ ਮੰਜੇ ਕੱਢ ਦਿਓ। ਤੇ ਫੇਰ ਕੀ ਗੱਲ ਹੈ ਜੇ ਕੋਈ ਨਾ।
ਤੇ ਫਿਰ ਉਹਨੂੰ ਮੈਂ ਕਿਹਾ ਸੀਗਾ ਭਾਈ ਆਹ ਮੰਜਾ ਪਿਆ ਗਾ, ਛੋਟਾ ਮੰਜਾ ਲੈ ਜੀ, ਕਹਿੰਦਾ ਉਹ ਵੀ ਕਹਿੰਦਾ ਚਾਦਰ ਵਾਲੇ ਦੇ ਮੈਂ ਧੋਣੀਆਂ ਸੌਖੀਆਂ ਨੀ ਹੈਗੀਆਂ, ਉੱਥੇ ਦਾਲ ਡੋਲ ਦੇਣਗੇ ਸਾਰੇ।
ਨਹੀਂ ਤੁਸੀਂ ਨੀ ਦੋਨੇ ਹਟਦੀਆਂ ਉਧਰ ਉਧਰ ਹੀ ਖਹਿਬਾਜ਼ੀਆਂ ਕਰਨਾ। ਤੈਨੂੰ ਤਾਂ ਐ ਹੋਇਆ ਪਿਆ ਵੀ ਮੈਂ ਉਹਦਾ ਮੰਜਾ ਬਿਸਤਰਾ ਹਰਪ੍ਰੀਤ ਦਾ ਕਿਉਂ ਦੇਵਾਂ।
ਮੈਂ ਤਾਂ ਦਿੰਦੀ ਨੀ ਹੈਗੀ, ਮੈਂ ਲੜ ਕੇ ਆਉਣੀ ਉਹਦੇ ਨਾਲ ਕੁੱਤੀ, ਇੰਨਾ ਸਮਾਨ ਦਿੱਤਾ ਗਾ, ਹਲੇ ਵੀ ਨੀ ਢਿੱਡ ਭਰਦਾ ਉਹਦਾ।
ਆਹ ਤੇ ਪੇਕਿਆਂ ਵਾਲੇ ਦੇ ਦੇ, ਉੱਲੀ ਲਾਈ ਰੱਖੂਗੀ ਉਹਨਾਂ ਨੂੰ ਪੇਟੀ 'ਚ।
ਲੜਾਈ ਕਰੀ ਜਾਇਆ ਕਰੋ। ਹਾਂ, ਉੱਲੀ ਤੇ ਤੂੰ ਨੀ ਉੱਲੀ ਲਾਉਂਦੀ, ਤੂੰ ਤਾਂ ਉਹੀ ਗੱਲ ਵਾਂਗੂ ਲੜਾਈਆਂ ਕਰਨੀਆਂ। ਤੂੰ ਤਾਂ ਕੋਈ ਕੰਮ ਹੋਵੇ, ਕਿਸੇ ਦਾ ਵਿਆਹ ਤਿਉਹਾਰ ਹੋਵੇ, ਲੜਾਈਆਂ ਕਰਦੀਆਂ ਹੁੰਦੀਆਂ। ਐਂ ਤਾਂ ਕੀ ਹੈ ਵੀ ਚੱਲ ਕੋਈ ਨਾ, ਨਾ ਤਾਂ ਇਕੱਠੀਆਂ ਵਿਆਹਾਂ 'ਚ ਵੀ ਉਹਨਾਂ ਦੇ ਵਿਆਹ 'ਚ ਜਾਵਾਂਗੇ।
ਮੈਨੂੰ ਤਾਂ ਲੋੜ ਨਹੀਂ, ਮੈਂ ਤਾਂ ਕੱਲੀ ਵਗ ਜੂੰਗੀ।
ਤੈਨੂੰ ਨੀ ਅਕਲ, ਮੈਂ ਦੱਸਾਂ ਗੱਲ, ਮੈਂ ਬਾਹਲੀ ਲੰਮੀ ਸੋਚਦੀ ਆ। ਉਹ ਆ ਪਿੰਡ ਦੇ ਲੰਬਰਦਾਰ, ਆਪਾਂ ਨੂੰ ਤਾਂ ਐ ਨਹੀਂ ਪਤਾ ਵੀ ਕਦੋਂ ਜ਼ਮੀਨਾਂ ਦਾ ਕਿਸੇ ਦਾ ਲੋੜ ਪਈ ਜੇ, ਕਦੋਂ ਕੋਈ ਕੰਮ ਪਈ ਜੇ।
ਤੇ ਫਿਰ ਆਪਣਾ ਦੇਈ ਤੇ ਜਾਂਦੀ ਹੁਣ ਮੈਂ ਆਪਣੇ ਨੂੰ ਥੋੜੀ ਜਵਾਬ ਦਿੰਦੀ, ਹੁਣ ਉਹਦਾ ਤਾਂ ਨਹੀਂ ਦਿੰਦੀ ਗੀ, ਆਪੇ ਦੇਊਗੀ।
ਮੈਂ ਤਾਂ ਉਹਦਾ ਵੀ ਦੇਊਂਗੀ, ਮੈਂ ਤਾਂ ਦੋ ਦੇਊਂਗੀ, ਮੈਂ ਤਾਂ ਜਮਾਂ ਨੀ ਨਾ ਇੱਕ ਦੇਵਾਂ ਨਾ ਨਾ ਤੇਰੇ ਆਖੇ ਤੋਂ ਹਟਾ। ਮੈਂ ਤਾਂ ਦੋ ਮੰਜੇ ਵੀ ਤੇਰੇ ਕੱਢਦੀ ਆ, ਆ ਜਾ ਮੇਰੇ ਨਾਲ ਕਢਾ ਦੇ।
ਤੂੰ ਦੇ ਹੀ ਸਹੀ ਫਿਰ, ਮੈਂ ਨਹੀਂ ਕਢਾਉਂਦੀ ਹੈਗੀ ਕਿ ਤੁਰ ਜਾ ਤੂੰ।
ਨਹੀਂ ਚੱਕ ਲੈ ਮੰਜਾ ਕੱਢਦੇ, ਵੱਡੇ ਚੱਕੇ ਨਹੀਂ ਜਾਂਦੇ। ਮੈਂ ਤਾਂ
ਨਹੀਂ, ਮੈਂ ਉਹਦੇ ਨਾਲ ਲੜ ਕੇ ਆਉਣੀ ਅੜ ਗਿਆ, ਤੂੰ ਮੰਜੇ ਬਿਸਤਰੇ ਸਾਡੇ ਘਰੇ ਤੋੜ ਦਿਆ ਕਰ ਲੋਕਾਂ ਨੂੰ।
ਤੂੰ ਲੜੀ ਚੱਲ ਜੇ ਲੜਨਾ, ਮੈਂ ਤਾਂ ਮੰਜੇ ਮਿੱਤਰੇ ਦੋ ਕੱਢਦੀਆਂ, ਆਪਦੇ ਉੱਥੇ ਬਾਹਰ ਕੇ ਧਰਦੀਆਂ ਤੇ ਆਪਦੇ ਧਰ ਕੇ ਲੈ ਜਾਣਗੇ ਟਰਾਲੀ 'ਚ।
ਤੂੰ ਕੱਢ ਕੇ ਦੇਖੀ ਫਿਰ ਮੰਜਾ ਬਿਸਤਰਾ, ਦੇਖੀ ਜਾਊਗੀ ਤੇਰਾ, ਤੈਨੂੰ ਨਾ ਉਹ ਕਰਨਾ ਪੈ ਹੁਣ ਉਹਨੂੰ ਦੇ ਕੇ ਆਉਣੀ ਮੱਕੀ ਹਰਾਮਜ਼ਾਦੀ ਨੂੰ ਵੀ ਤੂੰ ਇੱਧਰ ਹੀ ਅੱਖ ਰੱਖਦੀ ਹੈਗੀ ਸਾਡੇ। ਹੁਣ ਦਿੱਤੇ ਹੋਏ ਆਪਦੇ ਪੇਕਿਆਂ ਵਾਲੇ ਕੱਢ ਲੈ ਤੂੰ, ਮੈਨੂੰ ਕਰਨ ਦੇ ਗੱਲ। ਹਰਾਮਣ ਜਾਣ ਕੇ ਬਹਿਬਤਾਂ ਕਰਦੀ, ਬਹੁਤ ਸਿਆਰ ਹੈਗੀ ਉਹ।
ਮੁੜ ਕੇ ਤਾਂ ਆਏ ਹੋਏ ਨੀ ਕੁੜੇ ਮੰਜੇ ਬਿਸਤਰੇ ਵਾਲੇ। ਮੈਨੂੰ ਪਤਾ ਸੁੱਖੀ ਦਾ, ਉਹ ਬਹੁਤ ਗੰਦੀ ਐ, ਉਹ ਬੇਬੇ ਨੂੰ ਮੰਜਾ ਬਿਸਤਰਾ ਦੇਣ ਨਹੀਂ ਦਿੰਦੀ। ਮੇਰੀ ਵੀ ਹਿੰਡ ਐ, ਮੰਜਾ ਬਿਸਤਰਾ ਬੇਬੇ ਤੋਂ ਦਵਾਉਂ। ਕੇਰਾ ਮੰਜਾ ਬਿਸਤਰਾ ਵਿਆਹ ਵਾਲਿਆਂ ਦੇ ਘਰੇ ਵਗ ਜੇ, ਉਦੋਂ ਬਾਅਦ ਦੇਖੂੰ ਵੀ ਕੀ ਕਰਨਾ।
ਕਿਹਨੂੰ ਦੇਖੀ ਨੇ ਇੱਥੇ ਖੜੀ ਮੰਜਾ ਮੰਜਾ ਬਿਸਤਰਾ ਕੱਢ ਦੇ ਹੁਣ ਅਗਲੇ ਨੂੰ ਲੈਣ ਆਇਆਗਾ।
ਕਿਉਂ ਵੰਡ ਕੇ ਦਿੱਤਾ ਸੀ?
ਕਿਉਂ ਦਿੱਤਾ ਕਿਉਂ ਸਾਰਾ ਕੁਛ ਹੀ ਇੱਧਰ?
ਕੀ ਦਿੱਤਾ ਮੈਨੂੰ? ਪੇਟੀ ਤੇਰੇ ਘਰੇ ਲੈ ਗਈ।
ਤੂੰ ਚਲਾਕੀਆਂ ਜਿਹੀਆਂ ਨਾ ਕਰਿਆ ਕਰ ਐਵੇਂ।
ਚਲਾਕੀਆਂ ਜਾਂ ਮੈਂ ਨਹੀਂ ਕਰਦੀ, ਚਲਾਕੀਆਂ ਤੂੰ ਕਰਦੀ ਐ। ਪੇਟੀ ਤੇਰੇ ਘਰੇ ਲੈ ਗਈ ਬੇਬੇ, ਮੈਨੂੰ ਕੀ ਦੇ ਕੇ ਗਈ ਇਹਦੇ ਚ?
ਪੇਟੀ 'ਚ ਕੀ ਸਵਾਹ ਸੀਗੀ, ਜਿੰਨੇ ਕਿ ਤੈਨੂੰ ਵੰਡ ਕੇ ਤੇ ਉਹਨੇ ਕੋ ਪੇਟੀ 'ਚ ਗਏ ਹੈਗੇ।
ਜਦੋਂ ਮੰਡੀ ਨਹੀਂ। ਤੂੰ ਤਾਂ ਹੁਣ ਜਾਣ ਕੇ ਸ਼ੱਕ ਕਰਦੀ ਐ ਕਿ ਤੈਨੂੰ ਕਈ ਸਾਲ ਹੋ ਗਏ ਆਈ ਨੂੰ, ਬੇਬੇ ਨੇ ਪਹਿਲਾਂ ਵੰਡ ਕੇ ਦੇਤੇ ਹੋਣਗੇ। ਕਿੱਥੋਂ ਦੇਤੇ ਬੇਬੇ ਨੇ ਮੈਨੂੰ ਵੰਡ ਕੇ?
ਕੀ ਪਤਾ ਸਾਰਾ ਕੁਛ ਹੈਗਾ ਗਾ, ਹੁਣ ਤੂੰ ਹੁਣ ਲੜਾਈਆਂ ਪਾਉਣੀ ਜਾਣ ਕੇ ਹਰ ਇੱਕ ਨੂੰ ਸਾਡੇ ਘਰੇ ਤੋੜ ਦਿੰਦੀ ਬੁੜੀ ਉੱਧਰ ਆ ਗਈ ਤਾਂ ਹੁਣ ਸਮਾਨ ਤਾਂ ਨੀ ਚੁਕਾਈ ਜਾਣਾ ਮੈਂ ਆਪਦਾ।
ਹਾਂ, ਫਿਰ ਮੈਂ ਤਾਂ ਦੇਖ ਅੜੀਏ, ਮੈਂ ਬੁੜੀ ਕੋਲੇ ਤੋਰਿਆ ਵੀ ਭਾਈ ਬੁੜੀ ਤੋਂ ਲੈ ਜਾਓ ਮੰਜਾ ਬਿਸਤਰਾ ਫੜ ਕੇ, ਤੇਰੇ ਕੋਲੇ ਨਹੀਂ ਤੋਰਿਆ ਵੀ ਤੂੰ ਆਪਦੀ ਪੇਟੀ ਚੋਂ ਦੇਣਾ।
ਪੇਟੀ ਚੋਂ ਨੀ, ਮੈਂ ਤਾਂ ਉਹਨੂੰ ਮੰਜਾ ਕੱਢਤਾ ਇੱਕ ਬਿਸਤਰਾ, ਆਹ ਮੈਂ ਤਾਂ ਇੱਕ ਬਿਸਤਰਾ ਦੇਊਂਗੀ ਭੈਣੇ, ਬੁੜੀ ਨੀ ਦਿੰਦੀ ਹੈਗੀ ਗੀ ਨਾਲੇ।
ਬੁੜੀ ਕਿਵੇਂ ਨਹੀਂ ਦਿੰਦੀ? ਬੁੜੀ ਦੀ ਪੇਟੀ ਭਰੀ ਪਈ ਐ ਬਿਸਤਰਿਆਂ ਦੀ, ਵੰਡ ਕੇ ਦੇ ਦੇ ਬਣਾ।
ਤੂੰ ਚੁੱਪ ਕਰ ਜਾ, ਮੈਂ ਬੁੜੀ ਨਾਲ ਪੰਗੇ ਲੈ ਲਾ, ਜੇ ਮੇਰੇ ਨਾਲ ਨਾ ਪੰਗੇ ਲੈ। ਮੈਂ ਤਾਂ ਤੈਨੂੰ ਐ ਕਿਹਾ ਵੀ ਸਾਡੇ ਘਰੇ ਨਾ ਤੋਰਿਆ ਕਰ, ਅਗਲਾ ਉਹ ਕਹਿੰਦਾ ਵੀ ਉਹਨਾਂ ਦੇ ਘਰੋਂ ਲੈ ਜਾਓ,
ਨਾ ਤੂੰ ਲੈਣ ਟਿੰਡੀਆਂ ਆਈਆਂ ਫਿਰ ਮੇਰੇ ਵਰਗੇ ਬੁੜੀ ਨੂੰ ਭੇਜ।
ਤੇ ਫਿਰ ਉਹਨੇ ਅਗਲੇ ਨੇ ਜਾ ਕੇ ਕਿਹਾ ਸੀ, ਮੈਂ ਤਾਂ ਤੈਨੂੰ ਕਹਿਣਾ ਹੀ ਆ ਵੀ ਦੇ ਮੰਜਾ ਬਿਸਤਰਾ।
ਤੂੰ ਫਿਰ ਕਿਉਂ ਕਹਿਣਾ ਆਈ ਐ? ਬੇਬੇ ਆਵੇ ਨਾ
ਬੇਬੇ ਹੈ ਹੀ ਨਹੀਂ ਸੀ ਘਰੇ, ਪਤਾ ਨੀ ਕਿੱਧਰ ਉੱਜੜੀ ਹੋਈ ਹੈਗੀ।
ਜਦੋਂ, ਕੋਈ ਨਹੀਂ, ਜਦੋਂ ਬੇਬੇ ਘਰੇ ਆ ਗਈ ਕਹਿ ਜੂਗੀ ਮੈਨੂੰ।
ਜਾਣ ਕੇ ਬਹਿ ਤਾਂ ਕਰਦੀ ਰਹਿੰਦੀ ਸਾਰਾ ਦਿਨ ਬਹਿ ਤੈਨੂੰ ਹੋਰ ਕੋਈ ਕੰਮ ਹੈਗਾ ਗਾ?
ਮੈਂ ਤਾਂ ਇੱਕ ਮੰਜਾ ਬਿਸਤਰਾ ਨਾ ਤਾਂ ਮੈਨੂੰ ਕੋਈ ਮੰਜਾ ਵੰਡ ਕੇ ਦਿੱਤਾ, ਉਹ ਟੁੱਟਿਆ ਇੱਕ ਮੰਜਾ ਮੇਰੇ ਕੋਲੇ, ਜੇ ਦੇਤੀ ਨਾ ਬੇਇੱਜ਼ਤੀ ਸਾਰੇ ਪਿੰਡ ਚ ਹੋ ਜੂ, ਨੰਬਰਦਾਰਾਂ ਦੇ ਘਰੇ ਜਾਣਾ। ਮੈਂ ਤੈਨੂੰ ਦੱਸਾਂ, ਸੋਚ ਸਮਝ ਕੇ ਬੋਲ।
ਹਉ ਨਵਾਂ ਮੰਜਾ ਦੇ ਦੇ ਨਾ, ਅੰਦਰ ਖੜੇ ਘਰੇ ਪਏ ਜਿਹੜੇ ਉਹਨਾਂ ਚ ਦੇ,
ਕਿਉਂ ਨਵੇਂ ਮੰਜੇ ਮੈਂ ਐਵੇਂ ਦੇ ਦਿਆਂ? ਮੇਰੇ ਪੇਕੇ ਛੱਡ ਕੇ ਗਏ ਨੇ ਚਾਰ ਮੰਜੇ ਮੇਰੇ ਕੋਲੇ, ਨੇੜੇ ਲੱਗਦੀ ਮੈਂ ਉਹਦੇ ਪੇਕਿਆਂ ਵਾਲੇ ਦੇ ਮਾਂ।
ਉਹ ਵੀ ਸਾਂਝੇ ਘਰ ਚ ਬਣੇ ਹੋਏ ਸੀਗੇ, ਜਾਣ ਕੇ ਹੁਣ ਪੇਕਿਆਂ ਦਾ ਨਾਂ ਧਰ ਦੇ ਵਿੱਚ ਤੂੰ।
ਚੱਲ ਫਿਰ ਮੈਂ ਤਾਂ ਭਾਵੇਂ ਸਾਂਝੇ ਘਰ ਚੋਂ ਬਣਾ ਲਏ, ਦਿੱਤੇ ਤਾਂ ਮੇਰੇ ਪੇਕਿਆਂ ਨੇ ਨਾ। ਤੂੰ ਵੀ ਆਪਦੇ ਪੇਕਿਆਂ ਦੀਆਂ ਚੀਜ਼ਾਂ ਹੀ ਬਣਾਈਆਂ, ਤੂੰ ਹਰੇਕ ਚੀਜ਼ ਕਹਦੇ ਨੀ ਆ ਵੀ ਮੇਰੇ ਪੇਕੇ ਦੇ ਗਏ, ਉਹ ਵੀ ਮੇਰੇ ਪੇਕੇ ਦੇ ਗਏ, ਤੇ ਮੇਰੇ ਪੇਕੇ ਦਿੰਦੇ ਨੀ ਫਿਰ।
ਹੁਣ ਤੂੰ ਦਿੰਦੀ ਨੀ ਮੰਜਾ ਫਿਰ,
ਨਾ ਮੈਂ ਤਾਂ ਦਿੰਦੀ ਨੀ, ਬੇਬੇ ਦਿਊ।
ਇੱਕੋ ਗੱਲ ਤੇ ਜਾਨੀ ਚਾਰ ਦਿਨ ਤੂੰ ਵੀ ਜਵਾਕਾਂ ਦੇ ਵਿਆਹ ਕਰਨੇ, ਫਿਰ ਬੇਬੇ ਜਾਊਗੀ ਮੰਜੇ ਬਿਸਤਰੇ ਲੈਣ।
ਹਾਂ, ਹਾਂ ਫਿਰ ਬੇਬੀ ਜਾਊ, ਬੇਬੇ ਦੇ ਮੂੰਹ ਨੂੰ ਦੇਊ ਅਗਲਾ, ਜਾ ਕੇ ਕਹਾਂਗੇ ਵੀ ਉਹਨਾਂ ਨੇ ਮੰਜਾ ਬਿਸਤਰਾ ਲੈਣ ਆਇਆ ਨਾ ਤਾਂ ਵੱਡੇ ਬੰਦੇ ਦੀ ਪੈਂਦਾ ਹੈ।
ਹਾਂ, ਮੈਂ ਤਾਂ ਆਪਦਾ ਨਾਂ ਮੈਂ ਤਾਂ ਆਪਦਾ ਨਾਂ ਲਿਖਿਆਉਂਗੀ ਉੱਤੇ ਵੀ ਸੁੱਖੀ ਨੇ ਦਿੱਤਾ ਭਈ ਇਹ ਮੰਜਾ ਬਿਸਤਰਾ।
ਅੱਛਾ ਤੂੰ ਪੇਕਿਆਂ ਵਾਲਾ ਦੇਂਗੀ
ਹਾਂ ਆਹੋ, ਮੈਂ ਤਾਂ ਆਪਦਾ ਨਾਂ ਲਿਖੂੰਗੀ ਉੱਤੇ।
ਨਾ? ਮੈਂ ਤਾਂ ਫਿਰ ਭੈਣੇ ਆਪਦੇ ਪੇਕਿਆਂ ਵਾਲੇ ਅੱਜ ਤੱਕ ਵਰਤੇ ਨਹੀਂ, ਨਾ ਮੈਂ ਕੱਢਾਂ। ਮੈਂ ਤਾਂ ਆਦੀ ਪੇਟੀ ਨੂੰ ਲਾ ਰੱਖਿਆ ਜਿੰਦਾ। ਮੈਂ ਤਾਂ ਜਿੰਨੇ ਚਿਰ ਬੇਬੇ ਬੈਠੀ ਹੈ ਨਾ, ਬੇਬੇ ਵਾਲੀ ਮੰਜਾ ਬਿਸਤਰਾ ਵਿਆਹ ਵਾਲਿਆਂ ਦੇ ਦੇਊਂਗੀ।
ਆਹੋ, ਉੱਲੀ ਲਾ ਲਈ ਉਹਨਾਂ ਨੂੰ ਆਪਦੇ ਬਿਸਤਰਿਆਂ ਨੂੰ ਜਿਹੜੇ ਪਏ ਆ ਪੇਟੀ 'ਚ, ਉਹਨਾਂ ਨੂੰ ਹਵਾ ਨਾਲ ਲਵਾਈ ਬਾਹਰ ਕੱਢ ਕੇ,
ਹਾਂ ਤੈਂ ਕੀ ਲੈਣਾ? ਕਿਤੇ ਬਿਸਤਰਿਆਂ ਨੂੰ ਵੀ ਉੱਲੀ ਲੱਗਦੀ ਸੁਣੀ ਹੈ।
ਤੇ ਉੱਲੀ ਲੱਗੂਗੀ ਜਦੋਂ ਹਵਾ ਨਹੀਂ ਲਵਾਉਣੀ ਉਹਨਾਂ ਨੂੰ ਅੰਦਰੋਂ ਕੱਢ ਕੇ।
ਹਾਂ
ਚੰਗਾ ਹੁਣ ਬੁੜੀ ਨਾਲ ਪੰਗਾ ਲੈ ਲੈ ਜਾ ਕੇ, ਉਹਨੂੰ ਕਹਿ ਦੇ ਮੈਂ ਤਾਂ ਕੱਢਣ ਦਿੰਦੀ ਨਹੀਂ ਹੈਗੀ ਬਿਸਤਰਾ, ਤੈਨੂੰ ਸਿੱਧੀ ਗੱਲ ਦੱਸਤੀ।
ਤੂੰ ਕਿਵੇਂ ਨਹੀਂ ਕੱਢਣ ਦਿੰਦੀ? ਬੇਬੇ ਕੱਢ ਕੇ ਦਿਓ ਆਪਦੀ ਪੇਟੀ ਚੋਂ। ਬਾਹਲੀ ਚਲਾਕ ਹੈ। ਜਦੋਂ ਮੈਂ ਕੇਰਾਂ ਕਹਿ ਕੇ ਤੋਰਤਾ ਉਹਨੂੰ, ਲੰਬੜਾਂ ਦਾ ਮੁੰਡਾ ਸੀ ਕਿ ਕਿਹਦਾ ਸੀ ਉਹ, ਨੰਬਰਦਾਰਾਂ ਦਾ ਸੀ ਸੱਚ। ਮੈਂ ਕਹੀ ਨੇ ਲੰਬੜਾਂ ਦਾ ਗੱਲ ਨਾ, ਮੈਨੂੰ ਤਾਂ ਐਂ ਲੱਗਦਾ ਉਹ ਮੁੰਡਾ ਜਿਵੇਂ ਲੰਬੜਾਂ ਦਾ ਹੁੰਦਾ। ਇਹ ਤਾਂ ਬਾਹਲਾ ਬੈਬਤੀ ਹੈ ਨੀ, ਇਹ ਤਾਂ ਲੋਕਾਂ ਦੀਆਂ ਲੜਾਈਆਂ ਕਰਾਉਣ ਤੇ ਹੀ ਰਹਿੰਦਾ, ਤਾਂ ਹੀ ਜਾਣ ਕੇ ਤਮਾਸ਼ੇ ਦੇਖਣ ਆਉਂਦਾ। ਇਹ ਮੂਹਰੇ ਮੂਹਰੇ ਕਹਿਣ ਆਉਂਦਾ, ਮੰਜਾ ਬਿਸਤਰਾ ਕੱਢ ਦਿਓ, ਮੰਜਾ ਬਿਸਤਰਾ ਕੱਢ ਦਿਓ, ਹਰੇਕ ਦੀ ਬੁੜੀ ਨੂੰ ਛੇੜਦਾ ਆ ਕੇ।
ਪਤਾ ਨਹੀਂ ਕਿੱਧਰ ਵਗ ਗਏ ਮੰਜੇ ਬਿਸਤਰਿਆਂ ਵਾਲੇ। ਉਹ ਮੁੰਡਾ ਸੀ ਦੇਖ, ਪਤਾ ਨਹੀਂ ਕਿੱਧਰ ਵਗ ਗਿਆ, ਸਾਰੇ ਭਾਲ ਕੇ ਆ ਗਈ। ਮੈਨੂੰ ਆਈ ਸੀ, ਮੈਂ ਕਿਹਾ ਸਾਡੀ ਬਹੂ ਜੀ ਨਹੀਂ ਘਰੇ, ਮੈਂ ਕਿਹਾ ਜੱਕਦੇ ਨੇ ਚੁਕਾ ਦਿਆਂ ਦੋ ਮੰਜੇ ਬਿਸਤਰੇ, ਫੇਰ ਉਹ ਕਲੇਸ਼ ਕਰਦੀ ਆ, ਫੇਰ ਨਹੀਂ ਉਹਨੇ ਦੇਣ ਦੇਣੇ। ਆ ਆ ਗਿਆ
ਮੈਨੂੰ ਚੁਕਾਤਾ ਪੰਦਰਾਂ ਨੇ ਭਾਰੀ ਬੜਾ ਤੀ।
ਵੇ ਪੁੱਤ, ਸਾਡੇ ਘਰੋਂ ਲਿਆ, ਚੱਕ ਲਿਆ ਮੰਜੇ ਬਿਸਤਰੇ?
ਤਾਈ ਹਾਂ, ਦੋਨੀ ਚੱਕ ਲਏ ਤੀ।
ਮੈਂ ਕੱਢ ਕੇ ਆਈ ਸੀ ਦੋ ਮੰਜੇ, ਦੋਨੀ ਚੱਕ ਲਏ। ਚੱਲ ਵਧੀ ਚੱਲ ਵਧੀਆ ਹੋ ਗਿਆ।
ਹਾਂ, ਇੱਕ ਪਹਿਲਾਂ ਲੈ ਗਏ ਤੀ, ਉਹ ਟਰਾਲੀ ਦੂਰ ਖੜੀ ਤੀ।
ਤੇ ਹਾਂ, ਉਹ ਉਹ ਆਪਣੇ ਚੌਂਦਰੇ ਕੰਨੀ ਆ।
ਆ
ਤੇ ਮੈਂ ਤੈਨੂੰ ਐ ਕਹਿਨੀ ਆ, ਪਰ ਬਾਹੀ ਬੂਹੀ ਟੁੱਟਣ ਤੋਂ ਪੁੱਤ ਬਚਾ ਕੇ ਰੱਖਿਆ, ਮੈਂ ਤਾਂ ਸੁੱਖੀ ਨੇ ਖੜਾ ਨਹੀਂ ਛੱਡਣਾ।
ਕੋਈ ਨਹੀਂ ਕੋਈ ਨਹੀਂ ਤਾਈ, ਕੋਈ ਨਹੀਂ। ਇੱਥੇ ਮੈਨੂੰ ਤਾਂ ਮੈਂ ਤਾਂ ਨਾ ਦਮ ਚੜਿਆ ਪਿਆ, ਭੀੜੀਆਂ ਗਲੀਆਂ ਤੇ ਟਰਾਲੀ ਆਉਂਦੀ ਨਹੀਂ ਤੀ।
ਹਾਂ
ਉਹ ਦੂਰੋਂ ਦੂਰੋਂ ਜਵਾਕ ਜੇ ਤਾਂ ਮੁੰਡੇ ਹੀ ਤਾਂ ਆਉਂਦੇ ਨਹੀਂ, ਮੈਂ ਹੀ ਚੱਕ ਚੱਕ ਲਿਆਉਂਦਾ ਤੀ ਸਾਰੇ।
ਚੱਲ ਕੋਈ ਨਾ ਪੁੱਤ, ਤੇ ਨਾ ਤਾਂ ਬਾਹੀ ਟੁੱਟਣ ਤੋਂ ਬਚਤ ਰੱਖਿਓ, ਤੇ ਨਾਲੇ ਨਾ ਪਵਾ ਦੀ ਚੰਗਾ ਦੋਨੇ ਵੀ ਦੋਨੇ ਬਿਸਤਰਿਆਂ ਤੇ ਸਾਡੇ।
ਕੋਈ ਨਹੀਂ, ਉਹਦਾ ਮੈਂ ਨਾਂ ਤਾਂ ਲੈ ਲਿਖ ਦੂੰ ਆਪੇ, ਨੰਬਰ ਲਾਤੇ ਤੇ ਤੁਹਾਡੇ ਮੰਜਿਆਂ ਦੇ।
ਚੰਗਾ ਠੀਕ ਹੈ, ਠੀਕ ਹੈ ਪੁੱਤ, ਜਰਕਦੇ ਨੇ ਲੈ ਜਾ ਕੇ ਨਾ, ਆਈ ਨਹੀਂ ਪਤਾ ਇਧਰੋਂ ਸਾਡੀ ਬਹੂ ਜੀ ਆ ਜੇ।
ਦੂਰੀ ਵਾਲੀ ਤੀ ਟਰਾਲੀ, ਪਤਾ ਨਹੀਂ ਕਿੱਥੇ ਖੜੀ ਤੀ। ਉਹ ਜਵਾਕ ਜਿਹਾ ਤਾਂ ਆਉਂਦਾ। ਉਹ ਕਿੱਥੇ ਜੇ ਖੜੀ ਹੈ ਟਰਾਲੀ? ਟਰਾਲੀ ਕਿੱਥੇ ਖੜੀ ਤੀ? ਹੋ ਉੱਥੇ ਬਾਹਾਂ ਖੜੀ ਤੀ। ਚਲੋ ਉੱਥੇ ਹੀ ਜਾਣਾ ਪਊ ਫਿਰ ਤਾਂ। ਅਸਾਂ ਜਾਵਾਂ, ਕੀ ਕਰੀਏ, ਦਮ ਚੜ ਗਿਆ।
ਮੈਨੂੰ ਲੈ ਲੈ ਗਏ ਮੰਜੇ ਬਿਸਤਰੇ ਤਾਂ ਨੰਗੇ ਜੇ ਜਾਂਦੇ ਸੀ। ਨੀ ਮੈਂ ਬੇ ਫੜਾ ਦੇ ਮੰਜੇ ਬਿਸਤਰੇ ਦੋ।
ਹਾਂ ਨਹੀਂ ਪੁੱਛਣਾ ਕਿਹੜਾ ਫੜਾ ਤੇ, ਸੌ ਸੌ ਕਲੇਸ਼ ਕਰਿਆ ਸੁੱਖੀ ਨੇ ਤੇ ਮਸਾਂ ਦਿੱਤੇ ਨੇ ਦੋ ਮੰਜੇ ਤੇ ਦੋ ਬਿਸਤਰੇ।
ਤੇ ਫਿਰ ਕਲੇਸ਼ ਇੱਥੇ ਕਰਨ ਮੇਰੇ ਬਾਹਰ ਚ ਆ ਗਈ, ਮੈਨੂੰ ਕੋਲਾਂਬੇ ਦੇਣ ਆਉਂਦੀ ਹੈ ਭਈ ਹੈ
ਨਹੀਂ ਲਾਭਿਓ ਤਾਂ ਆਏ ਆਦੀ ਸੀ, ਕਹਿੰਦੀ ਕਿ ਆਪਾਂ ਤਾਂ ਕਿ ਆਪਣਾ ਆਪਣਾ ਦੇਵਾਂਗੇ, ਇੱਕ ਇੱਕ ਮੰਜਾ ਤੇ ਇੱਕ ਬਿਸਤਰਾ।
ਨਾ। ਫਿਰ ਤਾਂ ਮੈਨੂੰ ਵੰਡ ਕੇ ਦਿੱਤੇ ਨਾ, ਵੰਡ ਕੇ ਦੇ ਦਿੱਤੇ। ਤੈਨੂੰ ਵੀਹ ਵਾਰਾਂ ਕਹਤਾ ਵੀ ਭਈ ਪੇਟੀ ਵੰਡ ਲਾ, ਜੱਬ ਮੁਕਾ ਦੇ, ਅੱਧੋ ਅੱਧ ਕਰ ਦੇ ਸਾਨੂੰ, ਅਗਲਾ ਦੇਵੇ ਭਾਵੇਂ ਛੱਡੇ ਨਾ। ਤੁਸੀਂ ਮੰਜਾ ਦਿੱਤਾ।
ਨਹੀਂ ਨਾ ਮੰਜਾ ਦਿੱਤਾ, ਫੇਰ ਤੇਰੇ ਪੇਕੇ ਵਾਲੇ ਤਾਂ ਪਈ ਸੀ ਬਿਸਤਰੇ, ਤੂੰ ਵੀ ਹੱਥ ਤੈਨੂੰ ਵੀ ਆਏ ਕਿਤੇ ਮੈਲੇ ਨਾ ਹੋ ਜਾਣ, ਤੂੰ ਵੀ ਕੱਢਣ ਤੋਂ ਡਰ- ਕੱਢਣ ਤੋਂ ਡਰਦੀ ਆ ਪੇਟੀ ਖੋਲਣ ਤੋਂ।
ਤੂੰ ਬਾਲਵੀਂ ਜਿਆਦੇ ਚਲਾਕੀਆਂ ਕਰਦੀ ਐ।
ਹਾਂ
ਅੱਛਾ ਸੱਸ ਵਾਲੇ ਵੰਡੇ ਆਉਂਦੇ ਹੁੰਦੇ ਆ ਨੂੰਹਾਂ ਨੂੰ ਕਿ ਪੇਕਿਆਂ ਵਾਲੇ ਵਰਤਦੀਆਂ ਹੁੰਦੀਆਂ ਪਹਿਲੀ? ਜਿੱਦੇ ਤੇਰੇ ਵਾਲੇ ਪਾਟ ਕੇ ਉਹਦੇ ਪੇਕਿਆਂ ਵਾਲੇ ਵਰਤ ਲੂੰ।
ਆਹੋ, ਉਹ ਤਾਂ ਮੇਰੇ ਬਾ- ਕਿਹੜੇ ਮੇਰੇ ਨੇ ਕੋਈ ਦੋ ਬਿਸਤਰੇ ਪੇਟੀ ਚ, ਅੱਖ ਤਿੰਨ ਸੌ ਦੀ ਦੋਨਾਂ ਦੀ ਉਸੇ ਦੀ ਹੈ, ਸੁੱਖੀ ਦੀ ਨਾਲ ਤੇਰੀ।
ਨਹੀਂ ਫਿਰ ਤੈਂ ਕੀ ਕਰਨੇ ਆ? ਤੈਂ ਕੀ ਉਹ ਹੁਣ ਸਿਰ ਚ ਮਾਰਨੇ ਆ? ਤੈਂ ਦੱਸ ਕੀ ਉਹ ਦੋਤੀਆਂ ਨੂੰ ਦੇਣੇ ਆ ਹੁਣ?
ਨਹੀਂ ਦੋ ਤੀਆਂ ਤਾਂ ਨਹੀਂ ਦੇਣੇ, ਫਿਰ ਮੇਰ ਤਾਂ ਹੁੰਦੀ ਹੈ, ਕਿੰਨੇ ਤੱਕ ਬੰਦਾ ਜਿਉਂਦਾ ਬੈਠਾ ਰਹਿੰਦਾ, ਉਹਨਾਂ ਦੇ ਮੇਰ ਨਹੀਂ ਵੱਡਾ ਬੰਦਾ ਛੱਡਦਾ ਹੁੰਦਾ।
ਹੈ ਕੋਈ ਨਹੀਂ, ਜਿੱਦੇ ਉਹੀ ਗੱਲ ਤੇਰੇ ਕੋਲੇ ਨਾ ਹੋਇਆ ਨਾ, ਉਹਦੇ ਲੈ ਜੀ, ਮੈਥੋਂ ਰਜਾਈ ਦੇ ਦੂੰਗੀ। ਪਹਿਲਾਂ ਵੀ ਦਿੱਤੀ ਸੀ ਤੈਨੂੰ ਮੈਂ ਤਾਂ ਆਦੇ ਪੇਕਿਆਂ ਵਾਲਾ ਬਿਸਤਰਾ ਵੀ ਤੈਨੂੰ ਦੇਤਾ ਸੀ, ਉਹ ਦੂਜੀ ਨੇ ਦਿੱਤੀ ਨਹੀਂ ਤੈਨੂੰ, ਉਹ ਤਾਂ ਤੂੰ ਬੋਲੀ ਨਹੀਂ।
ਨਹੀਂ ਨਹੀਂ ਬੋਲਾਂ ਕੀ ਫਿਰ, ਚੱਲ ਕੋਈ ਨਾ, ਮੈਂ ਤਾਂ ਕਲੇਸ਼ ਤੋਂ ਡਰਦੀ ਆਂਗੀ। ਮੈਂ ਤੈਨੂੰ ਦੱਸਾਂ ਗੱਲ, ਮੈਂ ਤਾਂ ਦੋ ਦੇ ਤੇ ਮੰਜੇ, ਦੋ ਦੇ ਤੇ ਬਿਸਤਰੇ। ਚੱਲ ਕੋਈ ਨਾ, ਹੁਣ ਤੂੰ ਬੋਲੀ ਬੋਲੀ ਨਾ, ਜੇ ਇੱਥੇ ਤੇਰੇ ਕੋਲ ਆ ਗਈ ਸੁੱਖੀ ਵਰਗੀ, ਮੈਂ ਤੈਨੂੰ ਦੱਸਾਂ ਗੱਲ।
ਮੈਂ ਕਿਹੜਾ ਫਿਰ ਉਹ ਤੋਂ ਡਰਦੀ ਆ? ਜੇ ਆ ਗਈ, ਮੈਂ ਤਾਂ ਕਹਿ ਤਾ ਉਹਨੂੰ ਵੀ ਭਈ ਬੇਬੇ ਦੀ ਹੱਕ ਬਣਦਾ, ਬੇਬੇ ਦੇਊਗੀ।
ਫਿਰ ਮੈਂ ਤਾਂ ਦੇ ਤੇ ਤੂੰ ਕਿਤੇ ਸਾਡੇ ਘਰੇ ਭੇਜਤਾ ਉਹ ਮੁੰਡਾ ਵਿਚਾਰਾ ਉਹਨਾਂ ਦਾ, ਦੇਖ ਲੰਬਰਦਾਰਾਂ ਦਾ ਵੀ ਮੰਜਾ ਬਿਸਤਰੇ ਖਾਤਰ। ਮੈਂ ਤਾਂ ਜਰਕਦੇ ਨੇ ਦੇ ਤੇ, ਮੈਂ ਤਾਂ ਉਹ ਤੋਂ ਗਾਲਾਂ ਵੀ ਲੈ ਲਈਆਂ ਸੁੱਖੀ ਤੋਂ ਤੇਰੇ ਵਾਸਤੇ।
ਆ ਗਾਲਾਂ ਹੀ ਲੈਂਦੀ ਰਿਹਾ ਕਰ, ਕਦੇ ਮੂਹਰੇ ਨਾ ਉਹਦੇ ਬੋਲਿਆ ਕਰ, ਮੇਰੇ ਮੂਹਰੇ ਬੋਲਿਆ ਕਰ ਆ ਕੇ। ਹਜੇ ਵੀ ਮੇਰੇ ਬਾਰ ਚ ਮੇਰੇ ਨਾਲ ਪੰਗੇ ਲੈਣ ਆਉਂਦੀ ਐ, ਉਹਦੇ ਮੂਹਰੇ ਤੂੰ ਬੋਲਦੀ ਨਹੀਂ, ਉਹ ਤੋਂ ਤੂੰ ਡਰਦੀ ਐ।
ਮੈਨੂੰ ਤਾਂ ਦੋਨਾਂ ਤੋਂ ਹੀ ਡਰ ਲੱਗਦਾ, ਤਾਂ ਇੱਥੋਂ ਵੀ ਡਰ ਲੱਗਦਾ, ਉਹ ਤੋਂ ਵੀ ਉਹ ਤੋਂ ਵੀ ਡਰਦੀ ਆ ਮੈਂ ਤਾਂ।
ਜੇ ਤੂੰ ਡਰਦੀ ਹੁੰਦੀ ਨਾ, ਜੇ ਬੇਬੇ ਤੂੰ ਡਰਦੀ ਹੁੰਦੀ ਨਾ, ਹੁਣ ਮੈਨੂੰ ਬਾਹਰ ਚ ਕਹਿਣ ਨਹੀਂ ਸੀ ਆਉਂਦੀ ਵੀ ਤੇਰਾ ਮੰਜਾ ਬਿਸਤਰਾ ਦੇਤਾ, ਉਹ ਤਾਂ ਮੈਨੂੰ ਆਪ ਹੀ ਦਿਸ ਗਿਆ ਸੀ ਲਈ ਜਾਂਦਾ।
ਚਲ ਵਧੀਆ ਹੋ ਗਿਆ ਫਿਰ ਦਿਸ ਗਿਆ, ਚੱਲ ਕੋਈ ਨਾ।
ਹਾਂ, ਇੱਥੋਂ ਤਾਂ ਘਰ ਟਪਾਉਣ ਆਈ ਐ,
ਨਹੀਂ ਫਿਰ ਤੈਨੂੰ ਆਦੇ ਆਪਦੇ ਪੇਕੇ ਵਾਲੀ ਪੇਟੀ ਫਰੋਲਦੀ ਨਹੀਂ, ਥੱਲਿਓਂ ਕੱਢ ਕੇ ਦਿੰਦੀ ਬਿਸਤਰਾ। ਤੂੰ ਆਈ ਆਈ ਸ਼ੁਕਰ ਮੰਨ ਵੀ ਬੁੜੀ ਨੇ ਸਾਡੇ ਦੋਨਾਂ ਨਾਲ ਸਾਡਾ ਮੰਜਾ ਬਿਸਤਰਾ ਦੇਤਾ।
ਤੂੰ ਹੀ ਨਹੀਂ ਮਾਰਦੀ ਜਮਾ। ਹਾਂ, ਜਮਾ ਨਹੀਂ ਕੱਢਦੀ ਪੇਕਿਆਂ ਵਾਲੇ, ਜਿੰਨਾ ਚਿਰ ਤੂੰ ਬੈਠੀ ਐ ਤੇਰੇ ਵਾਲੀ ਵਰਤੂੰਗੀ ਮੈਂ ਜਿਕਰ।
ਨਹੀਂ ਭਾਈ ਸ਼ਰੀਕਾ ਬਾਹਲਾ ਨਹੀਂ, ਬਾਹਲਾ ਸ਼ਰੀਕਾ ਕਰਦੀਆਂ ਤੁਸੀਂ ਤਾਂ ਆਪ ਨੇ ਬਾਹਲਾ ਕਰਦੀਆਂ।
ਹਾਂ, ਇੱਕ ਚ ਗੋਡਾ ਦੇ ਕੇ ਕਢਾਉਂ ਸੋਤੋਂ। ਹਾਂ, ਚੱਲ ਐਂ ਕਰ, ਹੁਣ ਮੰਜਾ ਬਿਸਤਰਾ ਕੇਰਾਂ ਤੇ ਦੇ ਨਾ, ਕੋਈ ਨੀ, ਗਾਹਾਂ ਮੈਂ ਆਪਦਾ ਫੈਸਲਾ ਆਪੇ ਕਰ ਲੂੰਗੀ, ਮੇਰੇ ਤੇ ਛੱਡ ਦੇ ਬਸ, ਤੂੰ ਟੈਨਸ਼ਨ ਨਾ ਲੈ, ਹੁਣ ਟੈਨਸ਼ਨ ਫਰੀ ਐ।
ਹਾਂ, ਮੈਨੂੰ ਤਾਂ ਕਾਹਦੀ ਟੈਨਸ਼ਨ ਆ, ਤੁਸੀਂ ਪਾਈ ਰੱਖਦੀਆਂ ਲੜਾਈਆਂ ਕਰ ਕਰਕੇ, ਮੈਨੂੰ ਤਾਂ ਟੈਨਸ਼ਨ ਕਰੀ ਰੱਖਦੀਆਂ।
ਹਾਂ, ਕੋਈ ਨੀ, ਹੁਣ ਮੁਕਾ ਦੂੰ, ਹੁਣ ਮੁਕਾ ਦੂੰ।
ਹਾਂ
ਜੱਬ ਸੋਡਾ ਜਾ ਵਗ ਜਾ, ਜਾ ਕੇ ਨੂੰਹ ਕੋਲੇ ਦਾਲ ਸਬਜ਼ੀ ਚੀਰ ਲੈ, ਧਰ ਲੈ ਜਾ ਕੇ। ਸਾਰਾ ਦਿਨ ਫਿਰਦੀ ਐ ਗਲੀਆਂ 'ਚ ਤੁਰੀ, ਹਜੇ ਮੈਨੂੰ ਕਹਿਣ ਆਈ ਐ ਤੇਰਾ ਮੰਜਾ ਬਿਸਤਰਾ ਦੇਤਾ। ਨਾ ਦੇ ਮੇਰਾ ਮੇਰਾ ਮੰਜਾ ਬਿਸਤਰਾ ਵਿਆਹ ਵਾਲਿਆਂ ਨੂੰ, ਜੋ ਤੂੰ ਮੈਨੂੰ ਕੁਛ ਦਿੱਤੇ ਹੀ ਨਹੀਂ। ਉਦੋਂ ਵਿਆਹ ਵਾਲੇ ਪੰਗੇ ਛੇੜਦੇ, ਕੌਣ ਹੁਣ ਮੰਜੇ ਬਿਸਤਰੇ ਲੈਣ ਆਉਂਦਾ ਆ? ਇਹਨਾਂ ਨੇ ਨਵਾਂ ਜੱਬ ਛੇੜਤਾ, ਨਹੀਂ ਲੋਕਾਂ ਦੇ ਘਰਾਂ 'ਚ ਲੜਾਈ ਪਊਗੀ। ਹੁਣ ਉਹੀ ਗੱਲ, ਕਿੱਥੇ ਦਿੰਦੀਆਂ ਬੁੜੀਆਂ ਵੰਡ ਕੇ, ਬੁੜੀਆਂ ਡੱਕਾ ਨਹੀਂ ਦਿੰਦੀਆਂ ਵੰਡ ਕੇ। ਅੱਗੇ ਭਾਈ ਪਹਿਲਾਂ ਹੀ ਬਣਾ ਕੇ ਰੱਖਦਾ ਅਗਲਾ ਬਿਸਤਰੇ, ਗਲਾਫ ਚੜਾ ਕੇ ਰੱਖਦਾ, ਭਾਈ ਵਿਆਹ ਵਾਲੇ ਆਉਣਗੇ। ਹੁਣ ਜਦੋਂ ਜੱਬ ਹੀ ਮੁਕਾ ਰੱਖਿਆ, ਕੰਬਲ ਤੇ ਗੱਦੇ ਲਿਆਉਂਦੇ ਆ, ਇਹਨਾਂ ਨੇ ਨਵਾਂ ਫਾਨਾ ਛੇੜਤਾ, ਨਹੀਂ ਦਿੰਦੇ ਫਿਰ ਵੀ ਜੱਬ ਹੈ।
ਦੇਖ ਲੈ, ਮੂੰਹ ਨਹੀਂ ਭਮਾਉਣ ਦਿੰਦੀ ਬੁੜੀ ਜੀ ਨੇ ਕਰਤਾ ਕੰਮ ਦੇ ਕੇ ਖੜਾ ਛੱਡਿਆਗਾ। ਬੁੜੀ ਬਹੁਤ ਖਰਾਬ ਆ ਗਈ, ਮੈਨੂੰ ਗੁੱਸਾ ਬਹੁਤ ਚੜਦਾ ਤੇ ਵੀ ਕਿਉਂ ਦਿੱਤੇ ਹੈਗੇ ਚੱਕ ਕੇ। ਆ ਆਉਂਦੀ ਹੈਗੀ, ਲੈ ਠਰ ਗਿਆ ਹੁਣ ਕਾਲਜਾ ਤੇਰਾ।
ਨਹੀਂ ਫਿਰ ਕੀ ਠਰ ਗਿਆ ਕਾਲਜਾ ਫਿਰ? ਹੁਣ ਦੋ ਮੰਜੇ ਤੇ ਦੋ ਬਿਸਤਰੇ ਫਿਰ ਦੇਣੀ ਸੀ ਨੀ ਕੋਈ? ਤੁਹਾਡੇ ਜਵਾਕਾਂ ਦੇ ਵਿਆਹ ਹੋ ਗਏ, ਕਿਸੇ ਨੇ ਨਹੀਂ ਦੇਣਾ ਵਿਆਹਾਂ ਵੇਲੇ।
ਤੇ ਫਿਰ ਉਹਦੇ ਜਦੋਂ ਹੈਗੇ ਸੀਗੇ ਮੰਜੇ ਬਿਸਤਰੇ, ਉਹ ਦੇ ਨਹੀਂ ਸਕਦੀ ਸੀਗੀ? ਫਿਰ ਲੜ ਕੇ ਆਈਆਂ ਹੁਣ ਉਹਦੇ ਨਾਲ।
ਨਹੀਂ ਬਾਖਰੂ ਨਾ ਤਾਂ ਉਹਦੇ ਨਾਲ ਲੜਾਈ ਕਰੇ, ਹੁਣ ਮੇਰੇ ਨਾਲ ਲੜਾਈ ਕਰਨ ਲੱਗ ਗਈ। ਨਹੀਂ ਕਿਸੇ ਵੇ ਛੱਡ ਦਿਆ ਕਰ ਖੜਾ ਸਾਡਾ।
ਉਹਨਾਂ ਦੇ ਘਰੇ ਵਗ ਜਾ ਹਰਪ੍ਰੀਤ ਕੇ ਘਰੇ, ਬਾਹਲੀ ਮੇਰ ਆਉਂਦੀ ਤੈਨੂੰ।
ਤੇ ਕਿਉਂ ਵਗ ਜਾ ਫੇਰ? ਕੋਈ ਮੇਰ ਨਹੀਂ ਆਉਂਦੀ। ਉਹ ਤਾਂ ਤਾਂ ਧਰ ਕੇ ਮੈਨੂੰ ਉਹਨੇ ਸੁਣਾਈਆਂ ਬਾਹਰ ਕੇ ਖੜੀ ਸੀ।
ਤੇ ਫਿਰ ਹੈ ਹੀ ਇਹੋ ਜਿਹੀ ਹੈਗੀ, ਜਦੋਂ ਉੱਤੋਂ ਦੀ ਹੋਈ ਫਿਰਦੀ ਆ ਤੂੰ।
ਨਹੀਂ
ਮੰਜੇ ਬਿਸਤਰੇ ਚੱਕ ਕੇ ਫੜਾ ਤੇ ਜੱਕ ਦੇਣ, ਇੱਕ ਕਿਹਾ ਸੀ ਫੜਾ ਦਿੰਦੀ ਤੂੰ, ਦੋਨਾਂ ਦਾ ਠੇਕਾ ਲਿੱਤਾ ਤੂੰ।
ਨਹੀਂ ਫਿਰ ਮੈਂ ਨਹੀਂ ਫਿਰ ਮੈਂ ਤਾਂ ਆਪਦੇ ਫੜਾਏ ਨੇ, ਆਪਦੇ ਨਾਲ ਤਾਂ ਮੈਂ ਤੇਰੇ ਪੇਕਿਆਂ ਦੇ ਫੜਾਏ ਨੇ, ਨਾ ਮੈਂ ਉਹਦੇ ਪੇਕਿਆਂ ਦੇ ਫੜਾਏ ਨੇ। ਮੈਂ ਤਾਂ ਆਪਦੀ ਪੇਚੋਂ ਕੱਢ ਕੇ ਦਿੱਤੇ, ਸੋਨੂੰ ਕੀ ਮਚੇ ਮੈਂ।
ਮੈਨੂੰ ਨਹੀਂ ਪਤਾਗਾ, ਜਦੋਂ ਮੰਜੇ ਬਿਸਤਰੇ ਆ ਗਏ ਨਾ ਵੰਡ ਕੇ ਸਿਆਪਾ ਮੇੜੀ ਪਰੇ।
ਕੋਈ ਵੰਡ ਕੇ ਨਹੀਂ ਦਿੰਦੀ ਮੈਂ ਤਾਂ, ਕਿਉਂ ਵੰਡ ਕੇ ਦੇਵਾਂ?
ਹਾਂ,
ਮੇਰੇ ਮੰਜੇ ਵੀ ਤੇਰੇ, ਮੈਂ ਆਪਦੇ ਚੱਕ ਲਿਆਉਂਗੀ, ਆਪਦੇ ਮੰਜੇ ਖੜੇ ਕਰ ਲੂੰਗੀ।
ਰੋਜ਼ ਰੋਜ਼ ਕਲੇਸ਼ ਪੈਂਦਾਗਾ, ਫਿਰ ਇਹ ਤਾਂ ਚਾਰ ਦਿਨਾਂ ਨੂੰ ਹੋਰ ਕੋਈ ਵਿਆਹ ਧਰ ਲੂਗਾ, ਫੇਰ ਫੜਾ ਦੀ, ਫੇਰ ਕਲੇਸ਼ ਪੈ ਜਾਊਗਾ।
ਨਹੀਂ ਕੀ ਪਤਾ ਕੋਈ ਹੁਣ ਇਹ ਬਾਅਦ ਆਊਗਾ ਕਿ ਨਾ ਮੰਜੇ ਬਿਸਤਰੇ ਵਾਲਾ। ਹੁਣ ਇਹ ਤਾਂ ਇੰਨਾ ਨਹੀਂ ਨਵਾਂ ਰਿਵਾਜ ਆ ਤੋਰਤਾ, ਕੋਈ ਆਉਂਦੇ ਨਹੀਂ ਹੁਣ ਤਾਂ, ਮੰਜੇ ਬਿਸਤਰੇ ਦਾ ਰਿਵਾਜ ਹੀ ਨਹੀਂ ਹੁਣ ਤਾਂ, ਅਗਲਾ ਬਸ ਉੱਥੋਂ ਚੱਕ ਲਿਆਉਂਦਾ ਗੱਦੇ ਤੇ ਕੰਬਲ।
ਹੁਣ ਤਾਂ ਠੰਡੀ ਸੀਲੀ ਹੋ ਗਈ ਤੂੰ, ਫੜਾ ਹੀ ਮੰਜਾ ਬਿਸਤਰਾ ਮਾਂਗਰ ਮੈਨੂੰ ਲੱਗਦਾ ਛੱਡ ਕੇ ਆਈ ਟਰਾਲੀ 'ਚ।
ਹਾਂ ਫਿਰ ਫਿਰ ਮੈਂ ਤਾਂ ਮੁੰਡੇ ਨੂੰ ਭਾਲਣ ਗਈ ਸੀ, ਉਹ ਮੇਰੇ ਆਉਂਦੀ ਨੂੰ ਚੱਕ ਕੇ ਲੈ ਗਏ, ਮੈਂ ਇੱਥੇ ਕੱਢ ਕੇ ਧਰ ਗਈ ਸੀ ਬਾਹਰ ਗਏ।
ਤੇ ਕੱਢ ਕੇ ਗਈ ਸੀ ਉਹਨੂੰ ਮੰਜਾ ਵੀ ਆਹ ਲੈ ਜਾ, ਛੋਟਾ ਮੰਜਾ ਲੈ ਜਾ ਚੱਕ ਕੇ।
ਹਾਂ ਤੈਨੂੰ ਤਾਂ ਸ਼ਰਮ ਹੈ ਨੀ ਗੀ, ਚੱਕ ਕੇ ਸੜਿਆ ਜਾ ਮੰਜਾ, ਸੜੀ ਜੀ ਚਾਦਰ ਵਾਲਾ ਤੇ ਟੁੱਟਿਆ ਜਾ ਮੰਜਾ ਇੱਥੇ ਢਾਤਾ, ਤੈਨੂੰ ਤਾਂ ਨਹੀਂ ਕਚੇਈ ਆਉਂਦੀ ਸੀ।
ਤੈਨੂੰ ਤਾਂ ਹੈਗੀ ਹੈਗੀ ਬਾਹਲੀ ਸ਼ਰਮ, ਤੂੰ ਤਾਂ ਸ਼ਰਮ ਅੱਧੀ ਹੋ ਗਈ।
ਹਾਂ ਅਗਲਾ ਕਹਿੰਦਾ ਪਤਾ ਨਹੀਂ ਮੰਜੀ ਨਹੀਂ ਇਹਨਾਂ ਨੇ ਵੀ ਆਹ ਸੜਿਆ ਮੰਜਾ ਚੱਕ ਕੇ ਫੜਾਤਾ ਵਿਆਹ।
ਫਿਰ ਉੱਥੇ ਦਾਲਾਂ ਪਾਣੀਆਂ ਡੋਲ ਦੇਣਗੇ, ਕੱਪੜੇ ਕਿਹੜੇ ਸੌਖੇ ਧੋਣੇ, ਤੂੰ ਤਾਂ ਕਹਿ ਦੇ ਜਰਕ ਦੇਣੇ।
ਕੋਈ ਨਾ ਨਾ ਧੋਈ, ਮੈਂ ਆਪੇ ਧੋ ਦੂੰਗੀ, ਜੇ ਮੇਰਾ ਤੇ ਡੋਲ ਤਾਂ ਮੇਰੇ ਬਿਸਤਰੇ ਨੇ ਡੋਲ ਦੇਣ ਦੇ, ਮੈਂ ਤਾਂ ਆਪੇ ਨਾ ਕਿਤੇ ਤਵਾ ਲੂੰ ਜੇ ਨਾ ਧੋਤੇ ਗਏ।
ਹੱਥਾਂ ਨਾਲ ਧੋਈ, ਮੈਂ ਮਸ਼ੀਨ 'ਚ ਨਹੀਂ ਸੁੱਟਣ ਦੀ, ਤੈਨੂੰ ਪਤਾ ਹੀ ਮਸ਼ੀਨ 'ਚ ਛੱਡ ਦੂੰਗੀ ਮੈਂ।
ਹੱਥਾਂ ਨਾਲ ਨੀ ਧੋਈ, ਨਾਲੇ ਫਲਾਨਾ ਧੋਈ।
ਆਹੋ, ਆ ਚਾਹ ਚਾ ਦਿੱਤਾ ਸੀ, ਆ ਮੰਜਾ ਫੜਾਉਣ ਦੀ ਗਾਲ ਦਿੰਦੀ, ਅੰਦਰੋਂ ਕੱਢ ਕੱਢ ਕੇ ਦਿੰਨੀ ਆ ਤੂੰ।
ਹੁਣ ਤੂੰ ਤਾਂ ਆਈਂ ਇਹ ਛੋਟਾ ਮੈਂ ਤਾਂ ਅੰਦਰ ਹੀ ਕੱਢ ਕੇ ਦਿੱਤੇ ਨੇ, ਜਾਂ ਮੈਂ ਮੰਜੇ ਲੋਹੋ ਦਿੱਤੇ ਨੇ, ਮੈਂ ਤਾਂ ਵੱਡੇ ਵੱਡੇ ਇਹਦਾ ਜੇ ਭਲੂੰਗੜੇ ਤੇ ਕੌਣ ਪਾਊਗਾ?
ਹਾਂ, ਵੱਡੇ ਵੱਡੇ ਉਹਦੇ ਪਤਾ ਲੱਗੂ ਜਦੋਂ ਸਾਰਾ ਕੁਝ ਤੋੜਤਾ, ਬਾਹੀਆਂ ਬੂਹੀਆਂ ਦੀਆਂ। ਚੰਗਾ ਹਾਂ, ਤੋੜ ਦੇਣ ਦੇ, ਲਿਆਈ ਨੀ।
ਤੋੜ ਦੇਣ ਦੇ ਕੋਈ ਨਾ, ਤੂੰ ਆਦੇ ਪੇਕਿਆਂ ਤੋਂ ਨਹੀਂ ਲਿਆਈ, ਤੋੜ ਦੇਣ ਦੇ, ਕਿਹੜਾ ਕੋਈ ਤੋੜਦਾ ਗਾ।
ਹੁਣ ਮੇਰੇ ਮਗਰ ਕੀ ਕਰਦੀ ਹੁੰਦੀ ਹੈਗੀ?
ਮੈਂ ਤਾਂ ਉਹਦਾ ਕੰਮ ਕਰਦੀ ਆ, ਆਦਾ ਲੀੜਾ ਚਾਰਾ ਪਾ ਲਾ।
ਕਰਦੀ ਐ ਕੰਮ।
ਹਾਏ ਹਾਏ ਨੀ ਮਸਾਂ ਲਾਇਆ ਨੀ, ਕੱਲੀ ਜਾਣੀ ਨੇ ਧੌਣ ਦੁਖਣ ਲੱਗ ਗਈ। ਲੈ ਨਾਲੇ ਤਾਂ ਆ ਗਿਆ ਮੰਜਾ ਘਰੇ ਇੱਕ, ਤੇ ਨਾਲੇ ਆ ਗਿਆ ਬਿਸਤਰਾ, ਆ ਕੰਬਲ ਹੈ ਤੇ ਆਹ ਗਦੈਲਾ ਬੇਬੇ ਨੀ ਦਿੱਤੇ ਇਹ ਦੋਨੇ, ਚੱਕ ਕੇ ਅੰਦਰ ਲੈ ਜਾਣੀਆਂ ਦੋਨਾਂ ਨੂੰ, ਅੰਦਰ ਛੱਟਿਆ ਹੁੰਦੀਆਂ, ਭਾਲਦੀਆਂ ਫਿਰਨ, ਭੌਂਕਦੀਆਂ ਫਿਰਨ। ਮੰਜਾ ਵੀ ਲੁਕੋ ਦੂੰ ਪਰੇ, ਬਿਸਤਰਾ ਜਿਹਾ ਅੰਦਰ ਛੱਟਿਆ ਮੈਂ ਜੱਬ ਨਿਮੇੜ ਦਿਆਂ ਇਹਦਾ। ਹੁਣ ਲੈ ਲੈਣ ਫਿਰ ਅੰਦਰ ਧਰਿਆ ਵਾਂ, ਫੇਰ ਦੇਖੂੰਗੀ। ਹਾਏ ਹਾਏ ਬਾਹਰ ਲਾ ਦਾਨੀ ਆ, ਪਤਾ ਵੀ ਨਾ ਲੱਗੇ ਕਿਸੇ ਨੂੰ ਵੀ ਮੰਜਾ ਬਿਸਤਰਾ ਇਹ ਲੈ ਗਈ। ਫਿਰ ਚੱਕ ਕੇ ਉਹਦੀ ਪੇਟੀ 'ਚ ਧਰ ਦੂੰਗੀ ਧੋ ਕੇ, ਸਰਫ ਪਾ ਕੇ, ਕੱਲ ਨੂੰ ਸਮਾਰ ਕੇ ਗਲਾਫ ਲਾ ਕੇ ਧੋ ਕੇ ਦੁਬਾਰੇ ਚੜਾ ਦੂੰਗੀ ਤੇ ਗਦੈਲੇ ਤੇ, ਤੇ ਨਾਲੇ ਕੰਬਲ ਧੋ ਦੂੰਗੀ। ਇੱਕ ਬਿਸਤਰਾ ਤਾਂ ਆ ਗਿਆ ਮੇਰੇ ਕੋਲੇ, ਨਾਲੇ ਜੇ ਕੋਈ ਆਇਆ ਕਰੂ ਭੈਣ ਭਾਈ ਨੂੰ ਕਿਸੇ ਨੂੰ ਦੇ ਦਿਆ ਕਰੂੰਗੀ। ਮੰਜੇ ਇਹਦਾ ਵੀ ਕੰਮ ਨਿਬੇੜ ਦਿਆਂ, ਮੰਜਾ ਉੱਧਰ ਖੜਾ ਕਰਿਆ ਆਉਣੀ ਪਰੇ, ਬੋਤਲੀਆਂ ਨੂੰ ਪਤਾ ਹੀ ਨਾ ਲੱਗੇ। ਲੈ ਦੇਖ ਦੇਖ ਮੰਜਾ ਦਿੱਤਾ, ਬੂਆ ਮਰ ਜਾਣੀ ਕਿ ਮੈਂ ਟੁੱਟਿਆ ਕਹੇ ਜਾ ਲੈ, ਮਨ ਮਨ ਰੱਸੀਆਂ ਲਮਕਦੀਆਂ ਉੱਥੋਂ ਚੱਕਦੀ ਨੂੰ ਸ਼ਰਮ ਆਵੇ ਮੈਨੂੰ ਤਾਂ। ਐਂ ਕਰੂੰਗੀ ਇਹਨੂੰ ਡੇੜ ਕੇ ਪਰੇ ਮਾਰੂ ਸੂਤ ਜਾ ਤੇ ਨਵਾਂ ਭਰ ਲੂੰਗੀ ਇਹਨੂੰ ਲਿਆ ਕੇ ਸੂਤ, ਉੱਧਰ ਖੜਾ ਕਰਿਆ ਆਉਣੀ ਆ। ਜੱਬ ਖਾਨਾ ਮੁੜ ਕੇ ਤਾਂ ਮੈਨੂੰ ਐ ਕਰਨਗੀਆਂ ਮੇਰੇ ਨਾਲ ਜਿਵੇਂ ਐਤਕੀ ਕੀਤੀ ਇਹਨੇ ਬੇਸ਼ੱਕੀ। ਇੱਥੇ ਹੀ ਲਾ ਦਾਨੀ ਆ। ਚੱਕ ਚੱਕ ਸੁੱਖੀ, ਜਿਹੜਾ ਤੇਰਾ ਰਹਿ ਗਿਆ ਆਪਦਾ ਚੱਕ ਲਿਆਇਓ। ਭੌਂਕਦੀਆਂ ਫਿਰ ਉੱਥੋਂ ਮੈਂ ਕਹਿ ਦੂੰਗੀ ਮੈਨੂੰ ਕੀ ਪਤਾ ਗਮਾਚ ਗਿਆ ਉਹ ਵਿਆਹ ਵਾਲਿਆਂ ਦੇ ਨੇ, ਉਹਨਾਂ ਨੂੰ ਕਿਹੜਾ ਪਤਾ ਲੱਗਿਆ ਵੀ ਕਿਹਦੀ ਬਹੂ ਆ। ਮੈਂ ਤਾਂ ਦੱਸਿਆ ਨਹੀਂ ਕਿਸੇ ਨੂੰ, ਮੈਂ ਤਾਂ ਬੋਝ ਕੇ ਬਿਸਤਰਾ ਲੈ ਆਈ, ਉੱਤੇ ਨਾਂ ਲਿਖਿਆ ਸੀ ਬਾਪੂ ਦਾ, ਨਾਂ ਸਿਆਣ ਕੇ ਲੈ ਆਈ।
ਆ ਇੱਕ ਮੰਜਾ ਬਿਸਤਰਾ ਦਾ ਚੱਕ ਲਿਆਂਦਾ, ਹੁਣ ਇੱਕ ਕਿੱਧਰ ਗਿਆਗਾ ਮੰਜਾ ਬਿਸਤਰਾ?
ਨਹੀਂ ਕੀ ਪਤਾ, ਆਪਣਾ ਤਾਂ ਇੱਕ ਗਦਾਇਲਾ ਤੇ ਇੱਕ ਮੰਜਾ ਉਹਨਾਂ ਨੇ ਉਹ ਗੁਮਾਤਾ, ਇੱਕ ਮੰਜਾ ਵੀ ਤਰ੍ਹਾਂ ਕੀ ਪਤਾ। ਹੁਣ ਉਹ ਤਾਂ ਕਹਿੰਦੇ ਵੀ ਕੋਈ ਬਹੂ ਚੱਕ ਕੇ ਲੈ ਗਈ, ਵੀ ਬਹੂ ਜੀ ਸੀ, ਮੈਨੂੰ ਤਾਂ ਲੱਗਦਾ ਇਹੀ ਚੱਕ ਲਈ ਹਰਪ੍ਰੀਤ।
ਇਹੀ ਲੈ ਕੇ ਆਊਗੀ, ਹੋਰ ਕੌਣ ਆ ਗਿਆ ਚੱਕਣ ਉੱਥੇ?
ਨਹੀਂ
ਬਹੂ ਉਹਨਾਂ ਨੂੰ ਕਿਹੜਾ ਜਾਣਦੇ ਹੈਗੇ ਉਹ ਉਹਨੂੰ?
ਨਹੀਂ ਚੱਲ ਕੋਈ ਨਾ, ਫਿਰ ਇੱਕ ਤਾਂ ਐ ਚੱਕ ਲਈ ਹੋਊਗੀ ਵੀ ਚੱਲ ਕੋਈ ਨਾ ਉਹਨਾਂ ਨੂੰ ਦੋ।
ਤੇ ਤਾਂ ਹੀ ਤਾਂ ਹੀ ਮੈਂ ਤੈਨੂੰ ਕਹਿੰਦੀ ਸੀ ਵੀ ਨਾ ਕੱਢ ਕੇ ਫੜਾ, ਇੱਥੇ ਪਤਾ ਨਹੀਂ ਲੱਗਦਾ ਕਿਹੜਾ ਲੈ ਜੂ ਚੱਕ ਕੇ।
ਨਹੀਂ ਮੇਰੀ ਗੱਲ ਤਾਂ ਸੁਣ ਲੈ, ਇੱਕ ਤਾਂ ਐ ਚੱਕ ਲਈ ਹੋਊਗੀ ਵੀ ਮੇਰੀ ਬੇਬੇ ਨੂੰ ਦੋ ਮੰਜੇ ਬਿਸਤਰੇ ਚੱਕ ਕੇ ਲਿਆਉਣੇ ਔਖੇ ਨੇ, ਵੀ ਤਾਂ ਸਾਡੇ ਘਰੋਂ ਚੱਕ ਕੇ ਲੈ ਜੂਗੀ। ਇੱਕ ਤਾਂ ਐ ਚੱਕ ਲਈ ਹੋਈ ਆਈ ਹੋਊਗੀ ਹਰਪ੍ਰੀਤ, ਤੇ ਇੱਕ ਆਪਣਾ ਗਮਾਚ ਗਿਆ, ਕੀ ਪਤਾ ਹੁਣ ਕੌਣ ਚੱਕ ਕੇ ਲੈ ਗਿਆ।
ਤੂੰ ਜਾਣ ਕੇ ਨਾ ਮਿੱਠੇ ਪੋਚੇ ਨਾ ਮਾਰ ਵੀ ਹਰਪ੍ਰੀਤ ਨਾਲ ਲੜਨਾ ਪਵੇ ਜਾ ਕੇ ਕਿਤੇ, ਮੈਨੂੰ ਪਤਾ ਹੀ ਹੈ ਤੇਰਾ, ਮੈਨੂੰ ਕਰਨ ਦੇ ਗੱਲ ਉਹਦੇ ਨਾਲ ਜਾ ਕੇ।
ਨਹੀਂ ਉਹ ਮੇਰੀ ਮਾਰੀ ਚੱਕ ਲਿਆਈ ਹੋਊਗੀ ਵੀ ਬੁੜੀ ਨੂੰ ਚੱਕਣੇ ਔਖੇ ਨੇ ਤੇ ਵੀ ਸੁੱਖੀ ਨੇ ਨਾਲ ਨਹੀਂ ਜਾਣਾ, ਉਹਨੇ ਤਾਂ ਮੇਰਾ ਹੀ ਫਾਇਦਾ ਸੋਚਿਆ ਹੋਊਗਾ ਵਿਚਾਰੀ ਨੇ।
ਨਾ ਉਹ ਤਾਂ ਤੈਨੂੰ ਬੁਲਾਉਂਦੀ ਨੀ ਕਦੇ, ਢੂਹੀ ਤਾਂ ਮਾਰਦੀ ਨੀ ਤੇਰੀ, ਹੁਣ ਤੇਰਾ ਬਾਹਲਾ ਫਾਇਦਾ ਕਰਦੀ ਆ ਉਹ।
ਨਹੀਂ ਫਿਰ ਦੋ ਮੈਂ ਕਿਵੇਂ ਚੱਕ ਕੇ ਲਿਆਉਂਦੀ, ਫੇਰ ਕੀ ਹੋ ਗਿਆ ਜੇ ਮੈਨੂੰ ਮਹੂ ਵੀ
ਕੋਈ ਨਾ ਤੂੰ ਘਰੇ ਬਹਿ ਜਾ, ਮੈਨੂੰ ਜਾਣ ਦੇ ਉਹਦੇ ਨਾਲ, ਮੈਂ ਕਰਕੇ ਆਉਣੀ ਵੀ ਚੱਕਣ ਵਾਲੀ ਤਾਂ ਮਿੰਟ 'ਚ ਹੀ ਚੱਕ ਲਈ ਹੈ, ਫੜਾਉਂਦੀ ਨਹੀਂ ਸੀ ਤੂੰ ਬਿਸਤਰਾ ਤੋਂ।
ਲੜੀ ਲੁੜੀ ਨਾ, ਮੈਂ ਤੁਹਾਨੂੰ ਦੱਸਾਂ ਗੱਲ, ਆਪਣਾ ਮੰਜਾ ਬਿਸਤਰਾ ਚੱਕ ਕੇ ਉਹਦੀ ਮੁੜ ਪਈ, ਕੰਮ ਪਏ ਨੀ ਆਪਣੇ ਕਰਨ ਵਾਲੇ, ਮੈਂ ਜਾਨੀ ਆ ਘਰੇ
ਪੈ ਰਹਿਣ ਹੁਣ ਕਰ ਲਈ ਕੰਮ, ਮੈਂ ਤਾਂ ਲੜ ਕੇ ਆਉਂਗੀ ਉਹਦੇ ਨਾਲ, ਤੈਨੂੰ ਪਤਾ ਤਾਂ ਹੈਗਾ ਪੰਗੇ ਲਊਂਗੀ ਉਹਦੇ ਨਾਲ ਮੈਂ ਜਾ ਕੇ, ਮੌਜ ਨਾਲ ਚੱਕ ਕੇ ਲਈ ਹੋਊਗੀ ਇਹੀ।
ਲਈ ਚੱਲ। ਕੀ ਪਤਾ ਹੁਣ ਉਹਨਾਂ ਤਾਂ ਐਂ ਕਹਿਤਾ ਕਿ ਕੋਈ ਬਹੂ ਚੱਕ ਕੇ ਲੈ ਗਈ, ਕੀ ਪਤਾ ਹੁਣ ਇਹੀ ਲਿਆਈ ਹੈ ਹਰਪ੍ਰੀਤ ਚੱਕ ਕੇ ਕੋ ਕੋਈ ਹੋਰ ਲੈ ਗਈ, ਕਦੇ ਪਤਾ ਹੀ ਨਹੀਂ ਆਪਾਂ ਨੂੰ, ਕੋਈ ਸਿਆਣੀ ਨਹੀਂ ਆਈ ਉਹਨਾਂ ਨੂੰ ਵੀ ਇਹਨਾਂ ਦੀ ਕੋਈ ਬਹੂ ਸੀ। ਹੁਣ ਕਿਤੇ ਹੋਰ ਨਾ ਦੋਨੇ ਉੱਥੇ ਲੜ ਪੈਣ, ਕਿਤੇ ਕਿਤੇ ਹੋਰ ਜੂੰਡ ਮਜੂੰਡੀ ਹੋ ਜਾਣ, ਫਿਰ ਕਦੇ ਦੋਨੇ ਲੜ ਪੈਂਦੀਆਂ ਨੇ, ਫਿਰ ਮੇਰੀ ਰੋਟੀ ਬੰਦ ਕਰ ਦਿੰਦੀਆਂ ਨੇ, ਫਿਰ ਮੈਨੂੰ ਵਿੱਚ ਖਿੱਚੀ ਫਿਰਦੀਆਂ ਰਹਿੰਦੀਆਂ, ਮੈਨੂੰ ਗਾਲਾਂ ਦਿੰਦੀਆਂ ਦੋਨੇ।
ਕੁੜੇ ਦੋਨੇ ਹੈ ਨਹੀਂ ਘਰੇ, ਨਾ ਬੇਬੇ ਐ ਨਾ ਸੁੱਖੀ ਐ, ਕਿੱਧਰ ਭੱਗ ਗਈਆਂ? ਮੰਜਾ ਬਿਸਤਰਾ ਨਾ ਭਾਲ ਗਈਆਂ ਹੁਣ, ਉਹ ਤੇ ਆਪੇ ਮੱਥਾ ਮਾਰੀ ਜਾਣੀ ਐ। ਮੈਂ ਆਦਾ ਮੰਜਾ ਬਿਸਤਰਾ ਲਿਆ ਕੇ ਰੱਖ ਲਿਆ। ਆ ਆਉਂਦੀ ਐ ਲੈ।
ਕਿੱਧਰ ਤੁਰੀ ਫਿਰਦੀ ਹੈਗੀ ਤੂੰ?
ਗਲੀਆਂ 'ਚ ਜਿਵੇਂ।
ਮੰਜਾ ਬਿਸਤਰਾ ਕੱਢ
ਕਿਹੜਾ ਮੰਜਾ ਬਿਸਤਰਾ?
ਜਿਹੜਾ ਚੱਕ ਕੇ ਲਿਆਈ ਆ ਤੂੰ।
ਨਾ ਤੈਨੂੰ ਕੌਣ ਕਹਿੰਦਾ ਮੈਂ ਮੰਜਾ ਬਿਸਤਰਾ ਚੱਕ ਕੇ ਲਿਆਈ ਆਂ?
ਉਹਨਾਂ ਨੇ ਅਗਲੇ ਨੇ ਕਿਹਾ ਹੈਗਾ, ਕਹਿੰਦੇ ਭਈ ਸਾਨੂੰ ਸਿਆਣ ਤਾਂ ਆਈ ਨਹੀਂ, ਬਹੂ ਸੀਗੀ ਕਿਸੇ ਦੀ।
ਤੇ ਫਿਰ ਹੁਣ ਬਹੂ ਸੀ ਤੇ ਬਹੂ ਸੀ ਜੇ ਉਹਨਾਂ ਨੇ, ਤੇ ਮੈਂ ਹੀ ਬਹੂ ਆ ਪਿੰਡ 'ਚ, ਹੋਰ ਬਹੂਆਂ ਨਹੀਂ?
ਹੋਰ ਕੌਣ ਆ ਗਿਆ ਮੰਜਾ ਬਿਸਤਰਾ?
ਮੈਨੂੰ ਕਿਤੇ
ਹੋਰ ਕੋਈ ਚੱਕਦੀ ਨਹੀਂ ਹੈਗਾ ਗਾ। ਨਾਂ ਲਿਖਿਆ ਹੋਇਆ ਸੀਗਾ,
ਲੈ ਮੈਨੂੰ ਕੀ ਪਤਾ ਭਾਈ ਗਮਾਚ ਗਿਆ ਉਹ ਉਹਨਾਂ ਨੇ ਘਰੋਂ,
ਮੇਰੀ ਗੱਲ ਸੁਣੀ, ਨਾਂ ਲਿਖਿਆ ਹੋਇਆ ਸੀ ਉੱਤੇ, ਨਾਂ ਕਿਵੇਂ ਪੜ੍ਹ ਲਿਆ ਕਿਸੇ ਨੇ? ਉਹ ਤਾਂ ਅਗਲਾ ਸਿਆਣ ਕੇ ਲੈ ਕੇ ਗਿਆ ਹੋਊਗਾ।
ਮੈਨੂੰ ਕੀ ਪਤਾ।
ਮੰਜਾ ਬਿਸਤਰਾ ਕੱਢ ਦੇ ਚੁੱਪ ਕਰਕੇ, ਤੂੰ ਚਲਾਕੀਆਂ ਨਾ ਕਰਿਆ ਕਰ ਤੂੰ। ਮੈਂ ਤੈਨੂੰ,
ਮੈਂ ਕੋਈ ਮੰਜਾ ਬਿਸਤਰਾ ਨਹੀਂ ਲਈ, ਮੈਂ ਤੈਨੂੰ ਦੱਸਾਂ।
ਤੂੰ ਨਾ ਜ਼ਿਆਦੇ ਸਿਆਣੀ ਬਣਦੀ ਆ ਕਿ ਤੈਨੂੰ ਐ ਵੀ ਉਹਨਾਂ ਨੂੰ ਕਿ ਸੁਪਨੇ ਆਉਣਗੇ ਵੀ ਮੈਂ ਚੱਕ ਕੇ ਆਪਦੇ ਅੰਦਰ ਰੱਖ ਲੈਣੀ ਹੈਗੀ।
ਚੱਲ ਅੜੀਏ ਫਿਰ ਗੱਲ ਮੁਕਾ ਦੇ, ਜੋ ਤੈਨੂੰ ਪਤਾ ਹੀ ਲੱਗ ਗਿਆ ਵੀ ਮੈਂ ਚੱਕ ਲਈ। ਮੇਰੇ ਕੰਨੀ ਆ ਗਿਆ ਇੱਕ ਮੰਜਾ ਬਿਸਤਰਾ, ਇੱਕ ਤੇਰੇ ਕੰਨੀ ਰਹਿ ਗਿਆ, ਗੱਲ ਨਿਬੜੀ।
ਗੱਲ ਕਿਵੇਂ ਨਿਬੜੀ? ਮੈਂ ਤਾਂ ਲੈ ਕੇ ਜਾਊਂਗੀ, ਕੱਢ ਤੂੰ ਮੰਜਾ ਬਿਸਤਰਾ ਕੱਢ, ਮੇਰੇ ਕੰਨੀ ਆ ਬੁੜੀ।
ਕੀ ਗੱਲ ਆ? ਕਿਉਂ ਕੱਢਾਂ? ਬੁੜੀ ਵਾਲਾ ਮੰਜਾ ਬਿਸਤਰਾ ਜਮਾ ਨਹੀਂ ਦਿੰਦੀ। ਨਹੀਂ ਟੁੱਟਿਆ ਮੰਜਾ ਦਿੱਤਾ ਤੁਸੀਂ, ਉਹ ਤੇ ਮੈਂ ਬੋਲਣ ਜੋਗਰੀ ਵੀ ਨਾ ਕੁਛ, ਬੇਇੱਜ਼ਤੀ ਕਰਾ ਕੇ ਰੱਖਤੀ।
ਤੇ ਫਿਰ ਚੱਕ ਚੱਕ ਕੇ ਕਾਹਤੋਂ ਲੈ ਕੇ ਆਈ ਆ ਤੂੰ ਮੰਜਾ ਬਿਸਤਰਾ?
ਮੈਂ ਉਹਨੂੰ ਦੇੜ ਕੇ ਬੋਲ ਲੂੰਗੀ।
ਅਸੀਂ ਆਪੇ ਚੱਕ ਲਿਆਂਦੇ ਮੰਜਾ ਬਿਸਤਰਾ, ਤੈਨੂੰ ਕੀ ਲੋੜ ਸੀ ਜਾਣ ਦੀ?
ਬਿਸਤਰਾ ਨਹੀਂ ਹੁਣ ਮਿਲਦਾ, ਬਿਸਤਰਾ ਤਾਂ ਮੈਂ ਧੋ ਕੇ ਸੁਕਾ ਵੀ ਦਿੱਤਾ, ਵਿਆਹ ਵਾਲਿਆਂ ਨੂੰ ਦਿਆ ਕਰੂੰਗੀ।
ਐ ਕਿ ਮੈਂ ਸਿਖਾਤਾ, ਚੁੱਪ ਕਰਕੇ ਕੱਢ ਕੇ ਦੇ ਦੇ।
ਦੇਖ, ਚੁੱਪ ਕਰਕੇ ਘਰੇ ਵਗ ਜਾ ਆਪਦੇ, ਮੈਂ ਤੈਨੂੰ ਦੱਸਾਂ, ਮੇਰੇ ਨਾਲ ਪੰਗੇ ਨਾ ਲੈ। ਮੰਜਾ ਬਿਸਤਰਾ, ਮੰਜਾ ਬਿਸਤਰਾ ਬੁੜੀ ਦਾ ਤੇਰੇ ਪੇਕਿਆਂ ਦਾ, ਤੂੰ ਇੱਧਰ ਛੱਡ ਮੈਨੂੰ।
ਤੂੰ ਘਰੇ ਜਾ, ਮੰਜਾ ਬਿਸਤਰਾ ਕੱਢ ਮੈਂ। ਚੱਲ ਇੱਧਰ ਆ।
ਐ ਐ ਇੱਧਰ ਮੈਂ ਲੈ ਜੂ ਤੈਨੂੰ ਖਿੱਚ ਕੇ, ਇੱਧਰ ਆ ਤੂੰ, ਆ ਤੂੰ ਆ ਮੇਰੇ ਘਰੋਂ, ਤੂੰ ਜਾ ਇੱਧਰ ਜਾ, ਭੱਜ ਜਾ, ਚੱਲ ਟੱਪ।
ਤੂੰ ਮੰਜਾ ਬਿਸਤਰਾ ਕੱਢ ਦੇ ਸਿੱਧੀ ਹੋ ਕੇ।
ਹਾਂ, ਟੱਪ ਟੱਪ।
ਤੈਨੂੰ ਮੈਂ ਕਹਿ ਇੱਕ ਵਾਰੀ ਮੰਜਾ ਬਿਸਤਰਾ ਕੱਢ ਦੇ, ਬੁੜੀ ਦਾ ਮੰਜਾ ਬਿਸਤਰਾ।
ਹੈਂ, ਤੂੰ ਜਲੂਸ ਕੱਢਦੀ ਐ ਬਿਨਾਂ ਗੱਲ ਤੋਂ ਆ ਕੇ।
ਜਲੂਸ ਕਿਵੇਂ ਕੱਢਦੀ ਹੈਗੀ?
ਤੂੰ ਆਦੇ ਘਰੇ ਜਾ ਕੇ ਭੱਜ ਆ ਜਾ, ਡੰਡੀ ਪੈ ਇੱਧਰ ਗਲੀ ਪੈ।
ਮੈਂ ਤੈਨੂੰ ਬੁੜੀ ਦਾ ਕੰਬਲ ਤਾਂ ਮੇਰਾ ਸੀਗਾ, ਮੌਜਾਂ ਨਾਲ ਰੱਖ ਲਿਆ ਤੂੰ।
ਫਿਰ ਫਿਰ ਬੁੜੀ ਦਾ ਮੰਜਾ ਬਿਸਤਰਾ ਤੂੰ ਪੇਕਿਆਂ ਤੋਂ ਲਈ ਐ?
ਮੇਰੇ ਪੇਕੇ ਵਾਲੀ ਸੀ, ਕੱਢ ਕੇ ਦੇ ਤੂੰ ਮੰਜਾ ਬਿਸਤਰਾ। ਮੌਜ ਨਾਲ ਸਾਂਭ ਲੈ, ਮੌਜਾਂ ਨਾਲ ਸਾਂਭ ਕੇ ਬਹਿ ਗਈ ਅੰਦਰ।
ਮੈਂ ਤਾਂ ਦਿੰਦੀ ਨਹੀਂ ਅੜੀਏ ਤੇਰੇ ਪੇਕਿਆਂ ਵਾਲਾ ਫਿਰ ਮਿਲਣੀ ਵਾਲਾ ਹੂੰ ਤੇਰੇ ਪੇਕਿਆਂ ਵਾਲਾ ਤਾਂ ਬੁੜੀ ਨੂੰ ਬਿਸਤਰਾ ਦਿੱਤਾ ਨਹੀਂ।
ਦਿੱਤਾ ਕਿਉਂ ਨਹੀਂ ਹੈਗਾ?
ਹਾਂ, ਫਿਰ ਜਦੋਂ ਬੇਬੇ ਦੀ ਪੇਟੀ 'ਚ ਸੀ, ਬੇਬੇ ਦੇ ਨਾ ਦਿੱਤੇ ਤਾਂ ਬੇਬੇ ਨੇ।
ਸਾਰਾ ਕੁਛ ਹੀ ਬੁੜੀ ਵਰਤਦੀ ਹੈਗੀ। ਜਦੋਂ ਮੇਰੇ ਘਰੇ ਰਹਿੰਦੀ ਭਾਈ ਮੇਰੀ ਆ ਹੁਣ ਤਾਂ ਸਾਰਾ ਕੁਛ।
ਫਿਰ ਤੇਰੇ ਘਰੇ ਰਹਿੰਦੀ ਭਾਈ, ਤੇਰੇ ਘਰੇ ਕਿਹੜਾ ਉਹੀ ਗੱਲ, ਬੁੜੀ ਤਾਂ ਪੈ ਲੈ ਲਈ, ਮੇਰੇ ਘਰੇ ਭੇਜ ਦੇ।
ਨਾ ਮੈਂ ਤਾਂ ਭੇਜ ਦੀ ਨੀ, ਮੰਜਾ ਬਿਸਤਰਾ ਕੱਢ ਦੇ, ਚੁੱਪ ਕਰਕੇ ਵਗ ਜਾੜਗੇ, ਵਗ ਜਾੜਗੇ।
ਮੈਂ ਤਾਂ ਦਿੰਦੀ ਨਹੀਂ ਅੜੀਏ, ਜਿੰਨਾ ਜ਼ੋਰ ਲੱਗਦਾ ਉਹਨਾਂ ਲਾ ਲਾ।
ਕੱਢ ਤੂੰ ਮੰਜਾ ਬਿਸਤਰਾ ਕੱਢ, ਮੌਜਾਂ ਨਾਲ ਥੱਲੇ ਆ ਕੇ ਅੰਦਰ ਖੜਾ ਕਰ ਲਿਆ ਤੂੰ ਮੰਜਾ ਬਿਸਤਰਾ। ਆਹੋ ਹੁਣ ਬਾਹਰ ਲਾਉਣੀ ਆ, ਤੂੰ ਚੁੱਪ ਕਰਕੇ ਮੰਜਾ ਬਿਸਤਰਾ ਕੱਢ ਦੇ।
ਦਫਾ ਹੋ ਇੱਥੋਂ, ਮੈਂ ਤੈਨੂੰ ਦੱਸਾਂ, ਨਾ ਮੰਜਾ ਮਿਲੇ ਨਾ ਬਿਸਤਰਾ ਮਿਲੇ, ਕੁਛ ਨਹੀਂ ਦਿੰਦੀ। ਮੈਂ ਤੈਨੂੰ ਦੱਸਾਂ, ਉੱਡ ਜਾ ਆਪਦੇ ਘਰੇ ਇੱਜ਼ਤ ਲੈ ਕੇ। ਜੇ ਮੇਰੇ ਅੰਦਰ ਬੜੀਆਂ ਨਹੀਂ ਜਾਣਦੀਆਂ, ਫਿਰ ਮੈਂ ਤੈਨੂੰ ਦੱਸਾਂ, ਮੈਂ ਕਹਿ ਦੂੰ ਵੀ ਭਾਈ ਮੈਨੂੰ ਕੁੱਟਦੀ ਆ ਅੰਦਰ ਆ ਕੇ, ਮੈਂ ਤਾਂ ਐਵੇਂ।
ਹੋਰ ਤੈਨੂੰ ਤਾਂ ਡਾਂ ਮਾਰੀ ਆ ਨਾ, ਸਿਰ ਪਾੜਤਾ ਤੇਰਾ ਮੈਂ।
ਹਾਂ ਆਹੋ, ਅੰਦਰ ਬੜੇ ਦਾ ਤਾਂ ਅਗਲਾ ਕੇਸ ਵੀ ਪਾਸੇ ਦਾ, ਕੁਛ ਮਰਜ਼ੀ ਕਰ ਦੇ।
ਤੂੰ ਤਾਂ ਕਿਤੇ ਗਾਹਾਂ ਨਾ ਟੱਪ ਜੀ, ਤੂੰ ਅੰਦਰ ਵੜ ਕੇ ਦੇਖੀ ਹੁਣ ਬੁੜੀ ਕੋਲੇ ਆਈ ਸਹੀ।
ਲੈ ਜਾ, ਆ ਜਾ, ਆ ਜਾ ਫਿਰ
ਹੁਣ ਤੂੰ ਮੁੜ ਕੇ ਹਰਾਮ ਜਾਦੀ ਹੋ ਜਾਏ।
ਲੈ ਜਾ।
ਤਾਂ ਹੀ ਬੁੜੀ ਨੂੰ ਕਹਿੰਦੀ ਸੀ ਰੋਟੀ ਲੱਗੀ ਨੂੰ ਵੀ ਤੂੰ ਨਾ ਦੇ ਨਾ ਦੇ, ਆ ਪਾ ਕੇ ਧਰਤਾ ਸਿਆਪਾ।
ਰਾਮ ਜੀ ਭਾਲਦੀ ਮੈਥੋਂ ਮੰਜੇ ਬਿਸਤਰੇ।
ਇਹ ਕਿੱਥੇ ਹੁਣ ਅੰਦਰ ਤਾੜ ਲਿਆ ਵਾ, ਬਸ ਹੁਣ ਕਿੱਥੇ ਕੱਢਦੀ ਹੈਗੀ ਇਹ? ਹੁਣ ਤਾਂ ਅੰਦਰ ਕਰ ਲਿਆ ਖੜਾ ਇਹਨੇ, ਸੂਤ ਦਾ ਭਰ ਲਈ ਹੁਣ ਮੰਜਾ।
ਹੁਣ ਤੂੰ ਵਗ ਜਾ ਘਰੇ, ਮੈਂ ਤੈਨੂੰ ਦੱਸਾਂ, ਮੰਜਾ ਨਹੀਂ ਮਿਲਦਾ, ਬਿਸਤਰਾ ਨਹੀਂ ਮਿਲਦਾ, ਮੈਂ ਸੂਤ ਦਾ ਲਿਆ ਕੇ ਭਰ ਲੂੰਗੀ। ਹੁਣ ਮੈਂ ਆਪੇ ਦੇ ਦਿਆ ਕਰੂੰਗੀ, ਸੋਨੂੰ ਨਹੀਂ ਕਹਿੰਦੀ ਅੜ ਕੇ। ਵਗ ਜਾ, ਵਗ ਜਾ, ਵਗ ਜਾ, ਭੈਣ ਮੰਨ ਕੇ ਬਾਏ ਤੇਰੇ ਮੂਹਰੇ ਹੱਥ ਜੋੜਦੀ ਆਂ।
ਹੁਣ ਤਾਂ ਤੂੰ ਆਪੇ ਦੇ ਦੇਂਗੀ ਜਦੋਂ ਦੋਨੇ ਸਾਂਭ ਲਏ ਤੂੰ। ਉਹ ਹਰਾਮਜ਼ਾਦੀ ਬੁੜੀ ਹੈਗੀ, ਰੋਟੀ ਲੱਗੀ ਆ, ਪਿੱਟਣੇ ਪਵਾਉਂਦੀ ਹੈਗੀ ਕੁੱਤੀ ਨੇ ਮੌਜ ਨਾਲ ਸਾਂਭ ਲਿਆ ਅੰਦਰ।
ਹੋਰ ਬੁੜੀ ਤਾਂ ਹਰਾਮਜ਼ਾਦੀ ਆ, ਤੂੰ ਬੜੀ ਚੰਗੀ ਐ, ਭਾਲਦੀ ਐ ਮੰਜੇ ਬਿਸਤਰੇ। ਉਹ ਤਾਂ ਵਿਆਹ ਵਾਲਿਆਂ ਨੇ ਮੰਜਾ ਬਿਸਤਰਾ ਲਿਜਾਣਾ ਸੀ ਤੇ ਮੇਰੇ ਕੋਲ ਇੱਕ ਮੰਜਾ ਬਿਸਤਰਾ ਆਉਣਾ ਸੀ, ਚੰਗਾ ਹੋ ਗਿਆ ਬਹਾਨੇ ਨਾਲ ਫਿਰਦੀ ਰਾ ਪਕਾਈ ਕਰਦੀ।